ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੋ ਜੀ, ਇੱਥੇ ਬਲੂੰਗੜਿਆਂ ਨੇ ਤੰਗ ਕਰੇ ਪਏ ਆ ਜੀ। ਇੱਕ ਤਾਂ ਜੀ ਕਰਦਾ ਤਾਂ ਵੀ ਇਹਨਾਂ ਦੀ ਕਟਾਈ ਕਰੀਏ, ਇਹਨੂੰ ਭਜਾਈਏ, ਪਰ ਮੈਂ ਕਿਹਾ ਕਾਹਨੂੰ ਵੀ ਭਜਾਉਣੇ ਆ, ਉਹ ਬੈਠੇ ਆ, ਇੰਨੇ ਤੰਗ ਕਰਦੇ ਵੀ ਅੰਤ ਨਹੀਂ। ਇੱਕ ਤਾਂ ਉਹ ਤੂੜੀ ਪਰ ਤੇ ਗਿਰਿਆ, ਉੱਪਰ ਤੇ ਸਿੱਧੀ ਛਾਲ ਮਾਰੀ ਥੱਲੇ ਨੂੰ, ਤੂੜੀ ਪਰ ਤੇ ਉਹ ਉੱਥੇ ਤੇ ਐਂ ਆ ਕੇ ਥੱਲੇ ਵੱਜਿਆ। ਮੈਂ ਕਿਹਾ ਲੈ ਵੀ ਮਰ ਗਿਆ, ਪਰ ਬਚ ਗਿਆ, ਸੱਟ ਨਹੀਂ ਵੱਜੀ, ਉੱਪਰ ਤੇ ਛਾਲ ਮਾਰੀ। ਇੱਕ ਆਹ ਸੀਟ ਦਾ ਦੇਖੋ ਕਿਆ ਹਾਲ ਕਰਿਆ ਪਿਆ। ਇੱਕ ਤਾਂ ਦਿਲ ਕਰਦਾ ਵੀ ਇਹਨਾਂ ਦੀ ਕਟਾਈ ਕਰਕੇ ਇਹਨਾਂ ਨੂੰ ਭਜਾਵਾਂ ਸਾਰਿਆਂ ਨੂੰ, ਪਰ ਸਾਰੀ ਖਰਾਬ।
ਸਾਰੀ ਖਰਾਬ ਕਰੀ ਪਈ ਆ।
ਮੈਂ ਕਿਹਾ ਵੀ ਚੱਲ ਕਾਹਨੂੰ, ਫਿਰ ਦੁੱਧ ਵੀ ਪਿਲਾਇਆ। ਮੈਂ ਕਿਹਾ ਚੱਲ ਨਿਆਣੇ ਰੋਜ਼ ਦੁੱਧ ਕਰਕੇ ਜ਼ਿਆਦਾ ਪੰਗਾ ਪੈ ਗਿਆ।
ਹੁਣ।
4-5 ਦਿਨ ਹੋ ਗਏ ਇਹਨਾਂ ਨੂੰ ਦੁੱਧ ਪਾ ਦਿੰਦੇ ਆ ਗਲਾਸ, ਉਹਦੇ ਕਰਕੇ ਜਦ ਚੋਣ ਆਉਂਦੇ ਆ, ਜਿਹੜੀ ਬਾਈਕ ਦੇ ਨਾਲ ਬਾਲਟੀ ਦੇ ਵਿੱਚੇ ਗਿਰ ਗਿਆ ਪਾਣੀ ਦਾ, ਨਾਲੇ ਵਿੱਚ ਵੀ ਰੱਖਿਆ ਲਿਆ ਕੇ ਵੀ ਚੱਲ ਮੈਂ ਚੋਂਦੇ ਇਹਨਾਂ ਨੂੰ ਵੰਡ ਪਾਉਣ ਲੱਗ ਗਏ, ਆਇਆ ਸਾਲਾ ਵਿੱਚ ਵੀ ਦੇਖਿਆ ਕਿਤੇ ਦੁੱਧ ਆ, ਵਿੱਚ ਠਾਹ ਦੇਣੀ, ਛਾਲ ਵੱਜੀ, ਪਾਣੀ 'ਚ ਭਿੱਜ ਕੇ ਬਾਹਰ ਨਿਕਲਿਆ।
ਹੂੰ। ਚੰਮਲ ਗਏ, ਚੰਮਲ ਗਏ।
ਹੈਂ, ਜੰਮ ਲਗੇ 2 ਦਿਨ 'ਚ ਵੀ ਦੁੱਧ ਮਿਲਦਾ ਹੁਣ।
ਹਾਂ, ਕਿ ਦੁੱਧ ਮਿਲਦਾ ਏ। ਪਰਸੋਂ ਤਾਂ ਇਹਨਾਂ ਨੇ ਡਿਨਰ ਕਰਿਆ ਅਸਲੀ।
ਉਹ ਤਾਂ ਚਲੋ ਇਹਨਾਂ ਨੇ ਖਾਣਾ ਹੀ ਆ, ਕਬੂਤਰ ਕਬਾਤਰ ਤਾਂ ਇਹਨਾਂ ਨੇ, ਪਰ ਹੁਣ ਉਹ ਪਰਾਂ ਭੱਜ ਗਏ ਪਿੱਛੇ।
ਹਾਂ। ਔਰੀ ਘੁੰਮੀ ਜਾਂਦੇ ਬੌਰੇ ਆ ਜਾਣਾ, ਆਪਾਂ ਨੇ ਲੰਘ ਜਾਣਾ, ਇਹਨਾਂ ਨੇ ਇੱਥੇ ਉਹ ਟੋਕਰੀ ਨਾਲ ਪੰਗੇ ਲੈਣੇ।
ਇਹਦੇ ਵੀ ਬਹਿ ਜਾਂਦੇ ਟਰੈਕਟਰ ਪਰ, ਦਿੱਤਾ ਸੀ ਕਿ ਹੱਲ ਕਰਿਆ ਪਿਆ ਸਾਰੇ ਦੇ ਉੱਪਰ ਤੇ।
ਮੈਨੂੰ ਬਾਬਾ ਜੀ ਦੱਸਦੇ, ਬਾਬਾ ਜੀ ਕਹਿੰਦੇ ਮੈਂ ਸਵੇਰੇ ਕੱਖ ਪਾਉਣ ਲੱਗਿਆ, ਟੋਕਰੇ ਦੇ ਆਹ ਜਿਹੜੀ ਆਹ ਚਾਦਰ ਜੀ ਉਹਦੇ ਵਿੱਚ ਅੰਦਰ ਵੜਿਆ ਹੋਇਆ।
ਵਿੱਚੋਂ ਥੱਲੇ ਨੂੰ
ਹਾਂ। ਮੈਂ ਕਿਹਾ ਸ਼ੁਕਰ ਆ ਤੁਸੀਂ ਕੱਖ ਨਹੀਂ ਚੱਕੇ ਵਿੱਚ ਲੱਦ ਕੇ, ਨਹੀਂ ਉਹਨੇ ਮਰ ਜਾਣਾ ਤਾਂ।
ਨਹੀਂ ਮਰ ਜਾਣਾ ਉਹਨੇ ਵਿੱਚ ਘੁੱਟ ਕੇ। ਚੱਲ ਕੋਈ ਨਹੀਂ, ਨਿਆਣੇ ਇਹਨਾਂ ਨੇ ਵੀ ਖੇਲਾਂ ਕਰਨੀਆਂ।
ਹੂੰ।
ਮੈਂ ਕਿਹਾ ਨੂੰ ਰਿਪੜ ਪਾਉਣੀ, ਜੇ ਰਿਪੜ ਪਾਈ ਫਿਰ ਤਾਂ ਇਹਨਾਂ ਨੇ ਮੁੜ ਕੇ ਆਉਣਾ ਨਹੀਂ ਹੈਗਾ।
ਫੇਰ ਕਿੱਥੇ ਆਉਣਾ, ਕਿਆ ਪਤਾ ਪਹਿਲਾਂ ਹੀ ਲੰਘ ਜਾਣਾ ਇਹਨਾਂ ਨੇ।
ਆਹੋ ਚੱਲ ਨਹੀਂ ਇੰਨਾ ਚਿਰ ਨਹੀਂ ਜਾਂਦੇ ਹੁਣ, ਕਈ ਨਾ ਰਹਿ ਕੇ ਜਾਓਗੇ, ਦੁੱਧ ਦੱਧ ਮਿਲਦਾ ਪੀਣ ਨੂੰ, ਬਾਕੀ ਵਧੀਆ ਜਗ੍ਹਾ ਉੱਪਰ ਲੁਕਣ ਨੂੰ।
ਹਾਂ, ਤੂੜੀ ਦੇ ਉੱਤੇ ਬਹਿ ਜਾਂਦੇ ਆ ਜਾ ਕੇ।
ਹਾਂ ਚੱਲ
ਬਾਕੀ ਹੁਣ ਬਿੱਲੀ ਤੇ ਡਿਪੈਂਡ ਆ ਕਿੱਥੇ ਰੱਖਣੇ ਉਹਨੇ।
ਵੀ ਸੱਤ ਘਰ ਕੱਟ ਪਾਉਣੇ ਹੈ।
ਹੂੰ।
ਅਰੇ ਕਿੰਨਾ ਘਰੇ, ਸੱਤਵਾਂ ਹੀ ਘਰ ਆ।
ਹਾਂ, ਕਿਆ ਪਤਾ ਲੈ ਕੇ ਆਈ ਆ।
ਚੱਲ ਗੁੱਡੀਏ ਪਾਰਕ ਨੂੰ।
ਚਲੋ। ਹਾਂਜੀ।
ਚੱਲ।
ਐ ਨਹੀਂ ਆਉਣਾ, ਪਰ ਰੱਖ ਕੇ ਆ ਜਾਓ ਤੁਸੀਂ। ਉਹ ਡਰਦਾ ਇੱਕ ਹੁਣ ਹੈ ਬਾਪੀ, ਮੈਂ ਉਹ ਇੱਕ ਡਰਦਾ ਹੈ।
ਹੂੰ
ਛੋਟੇ ਛੋਟੇ ਜਿਹੇ ਆ। ਕਿੰਨੇ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਆਇਆ ਨੂੰ? 2-3 ਦਿਨ ਹੋ ਗਏ ਨਾ।
ਹੂੰ
ਦੇਖ ਲਓ, ਦੁੱਧ ਵੀ ਪੀਣ ਲੱਗੇ ਹੋਏ ਹੁਣ।
ਲਓ ਜੀ, ਪਹਿਲੀ ਕਟਾਈ ਸ਼ੁਰੂ ਹੋ ਗਈ ਜੀ ਅੱਜ। ਇਹ ਹਜੇ ਸਾਰੀ 22 ਦਿਨ ਦਾ ਹੋਇਆ ਅੱਜ, ਦੇਖ ਲੈ।
ਹੁਣ ਇਹ ਵਧੀਆ ਜਾਂਦਾ ਏ।
ਹੈਂ?
ਇਹ ਜ਼ਿਆਦਾ ਵਧੀਆ ਵੱਧਦਾ ਉਹਦੇ ਨਾਲੋਂ।
22 ਦਿਨ ਵਿੱਚ ਦੇਖ ਲੈ ਵੀ ਕਿੱਡਾ ਕਿੱਡਾ ਹੋ ਗਿਆ।
ਹੁਣ ਜਿਹੜਾ ਵੱਢ ਹੋਇਆ ਇਹਨੂੰ ਵੀ ਬੀਜ ਦੇਣਾ।
ਬੀਜਣਾ ਕਿ ਸੁੱਟ ਦਈਏ, ਬਾਹਰ ਕੱਢ ਦਈਏ?
ਨਾ, ਬੀਜ ਦੇਣਾ, ਉਧਰਲੀ ਸਾਈਡ ਬੀਜਣਾ ਆਹ।
ਕਿੱਥੇ?
ਆ ਇੱਧਰ ਆਹ।
ਇੱਧਰ ਬਥੇਰਾ ਏ।
ਤਾਂ ਵੀ ਘੱਟ ਆ, ਇੱਧਰ ਜ਼ਿਆਦਾ ਆ ਦੇਖੋ।
ਹੈਂ?
ਇੱਧਰ ਜ਼ਿਆਦਾ ਸੰਘਣਾ ਏ।
ਇਹਦੇ ਵਾਸਤੇ ਮੈਨੂੰ ਲੱਗਦਾ ਅਗਲੀ ਵਾਰੀ ਦੂਈ ਕੈਂਚੀ ਲੈਣੀ ਪੈਣੀ ਆ।
ਉਹ ਜਿਹੜੀ ਲੱਕ ਜੇ ਨਾਲ ਮਸ਼ੀਨ ਜੀ ਲਾਉਂਦੇ ਆ।
ਤੁਹਾਡੇ ਪਾਰਕ ਨੇ ਇੰਨੀ ਕੁ ਨੇ ਖਰਚਾ ਕਰਾਈ ਜਾਣਾ। 250 ਰੁਪਏ ਦੀ ਆਹ ਲਿਆਇਆ ਕੱਲ੍ਹ।
ਖਾਸੀ ਮਹਿੰਗੀ ਆ ਉਹ।
ਉਹ।
ਮੈਂ ਕਿਹਾ ਖਾਸੀ ਮਹਿੰਗੀ ਆ ਉਹ।
ਚੱਲ ਕੋਈ ਨਹੀਂ, 250 ਦੀ ਆਹ ਲਿਆਇਆ ਕੱਲ੍ਹ।
ਫਿਰ ਚਾਹੀਦੀ ਤਾਂ ਹੈਗੀ ਉਹਦੀ, ਤਾਂ ਹੀ ਵੱਢ ਹੋਣਾ ਤਾਂ।
ਇੱਥੇ ਭਾਈ ਨੂੰ ਪੁੱਛੀਂ ਕਿਆ ਰੇਟ ਵੱਢਦਾ।
ਠੀਕ ਆ ਜੀ।
ਜਿਹੜੇ ਆਉਂਦੇ ਆ।
ਹਾਂਜੀ।
ਉਹਨਾਂ ਨੂੰ ਪੁੱਛੀਂ ਕਿ ਕਿਆ ਰੁਪਈਏ ਲੈਂਦੇ ਆ।
ਠੀਕ ਹੈ।
ਪਤਾ ਤਾਂ ਲੱਗ ਜੂ।
ਧੁੱਪਾਂ ਵੀ ਹੋ ਗਈ।
ਧੁੱਪਾਂ ਤਾਂ ਹੋਣੀ ਓ ਆ, ਹੁਣ ਕਿਤੇ ਸੂਰਜ ਕੋ ਪੱਲੀ ਪਾ ਆਉਂਗਾ।
ਨਾ।
ਹਾਂ।
ਪੱਲੀ ਤਾਂ ਪੈਣੀ ਨਹੀਂ।
ਉਹ।
ਹਲੇ ਵੀ ਗਰਮੀ ਆ ਪਰ ਉਨੀ। ਹੈ ਜੀ?
ਹਾਂ।
ਮੈਂ ਹਲੇ ਵੀ ਬਹੁਤ ਗਰਮੀ ਆ।
ਗਰਮੀ ਆ।
ਗਰਮੀ ਆ ਭਿੱਜੇ ਤਾਂ ਪਏ ਆ ਆਪੇ, ਹਲੇ ਕਹਿੰਦੇ ਗਰਮੀ ਨਹੀਂ।
ਮੈਂ ਕਹਿੰਦਾ ਠੰਡ ਆ।
ਹਾਂ।
ਹਾਂ।
ਠੰਡ ਆਊਗੀ।
ਆਊਗੀ?
2 ਮਹੀਨੇ ਤੱਕ ਹਲੇ। ਸਤੰਬਰ ਚੱਲਦਾ। ਅਕਤੂਬਰ। ਹਾਂ, ਫਿਰ ਠੰਡ ਨੇ ਬੱਸ ਕਰਾ ਦੇਣੀ।
ਫਿਰ ਠੰਡ ਨੇ ਬੱਸ ਕਰਾ ਦੇਣੀ ਵੀ ਠੰਡ ਬਹੁਤ ਆ।
ਫਿਰ 20-20 ਦਿਨ ਸੂਰਜ ਨਹੀਂ ਦਿਖਣਾ, ਜਿਹੜਾ ਡੇਲੀ ਦਿਖਦਾ ਹੁਣ। ਹੈ ਨਾ ਜੀ?
ਹਾਂ।
ਪਿਛਲੇ ਸਾਲ ਤਾਂ ਕਿ ਉਹ ਤੇ ਪਿਛਲੇ ਸਾਲ ਤਾਂ ਪਤਾ ਨਹੀਂ 22 ਦਿਨ, ਪਤਾ ਨਹੀਂ ਕਿੰਨੇ ਦਿਨ ਨਹੀਂ ਸੂਰਜ ਦਿਖਿਆ ਜਦ। ਹੈ ਨਾ?
ਠੀਕ ਆ।
ਹਾਂਜੀ।
ਪੰਗਾ ਤੁਹਾਡਾ ਇਹ।
ਹਾਂਜੀ। ਕਾਹਦਾ?
ਪਾਰਕ ਦਾ। ਆਹ ਗੋਡਣ ਤੁਸੀਂ ਮੈਨੂੰ ਲਾ ਲਿਆ।
ਫਿਰ ਹੈਲਪ ਤਾਂ ਕਰਾਉਣੀ ਓ ਆ।
ਰੱਖਿਆ ਕਿਹਨੇ ਦਾ ਇਹ?
ਮੈਂ। ਫਿਰ ਮੈਂ ਇੱਕ ਲਾਈਨ ਮੈਂ ਵੱਢਤੀ, ਇੱਕ ਤੁਸੀਂ ਵੱਢਤੀ। ਐਵੇਂ ਇੱਕ ਇੱਕ ਵੱਢੀ ਜਾਣੀ ਆਪਾਂ।
ਲੱਗਦਾ ਤਾਂ ਕੁਛ ਨਹੀਂ।
ਲੱਗਦਾ ਤਾਂ ਕੁਛ ਨਹੀਂ।
ਇਹੋ ਜਿਹਾ ਖੱਪਰ ਹੁੰਦਾ ਨਾ ਜਿਹੜਾ ਕੱਢ ਦੇਗਾ ਵਿੱਚ ਤੇ।
ਠੀਕ ਹੈ ਜੀ।
ਇਹ ਦੂਆ ਘਾਹ ਏ।
ਦੇਸੀ।
ਤੈਨੂੰ ਕਿਹਾ ਤਾਂ ਹੈਗਾ ਵੀ ਇਹੀ ਰੱਖ ਲੈ।
ਉਹੀ ਵਿਦੇਸ਼ੀ ਘਾਹ ਲਾ ਲਿਆ, ਦੇਸੀ ਪੱਟਤਾ। ਦੇਸ਼ ਨਾਲ ਨਹੀਂ ਜੁੜੇ ਹੋਏ, ਵਿਦੇਸ਼ ਨਾਲ ਜੁੜਨੇ ਨੂੰ ਫਿਰਦੇ ਆ, ਹੈਂ। ਚਲੋ ਕੋਈ ਨਹੀਂ। ਓਕੇ, ਵੱਢਾਂ ਅੱਗੇ। ਲਿਆਓ ਹੁਣ ਮੈਂ ਵੱਢਦਾ।
ਤੇਰੀ ਇੱਕ ਮੈਂਸ ਦੇ ਕੱਖ ਹੋ ਗਏ।
ਹਾਂਜੀ। ਹਾਂਜੀ, ਹਾਂਜੀ। ਦੇਖ ਲਓ ਕਿੰਨਾ ਘਾਹ।
ਮਾੜਾ ਵੱਢ ਕੇ ਹੀ ਇਕੱਠਾ ਕਰਤਾ, ਹੁਣ ਆਏਂ ਆ ਵੀ ਆਲੇ ਦੁਆਲੇ ਨੂੰ ਫੈਲ ਜੂਗਾ, ਉੱਪਰ ਨੂੰ ਨਹੀਂ ਜਾਊਗਾ। ਜਿਹੜਾ ਉੱਪਰ ਨੂੰ ਭੱਜਿਆ ਜਾਂਦਾ ਤਾਂ ਉਹ ਰੁਕ ਜੂ।
ਇੰਨਾ ਆ ਗਿਆ, ਦੇਖ ਲਓ, ਹੈਂ, ਘਾਹ ਨਿਕਲਿਆ ਆ ਇੰਨੀ ਕੁ ਕਿਆਰੀ ਚੋਂ।
ਨਾਲੇ ਵੱਢਿਆ ਵੀ ਮਾੜਾ ਮਾੜਾ।
ਉੱਪਰ ਉੱਪਰ ਤੋਂ ਵੱਢਿਆ ਮਾੜਾ ਮਾੜਾ ਜਿਹਾ।
ਜੇ ਕਿਤੇ ਜ਼ਿਆਦਾ ਵੱਢਦੇ ਥੱਲੇ ਤੱਕ,
ਫੇਰ ਖਾਸਾ ਹੋ ਜਾਣਾ ਤਾ। ਹੁਣ ਇੱਕ ਮੈਂਸ ਦੇ ਕੱਖ ਹੋ ਗਏ।
ਮੈਂ ਇਹਨੂੰ ਪਾਉਣੇ ਆ।
ਨਾ।
ਕਾਹਤੇ ਮੈਂ ਨੂੰ ਕਹਿੰਦੇ ਇਹ?
ਲੈ, ਮੈਸ ਨੂੰ ਥੋੜੀ ਪਾਉਣੇ।
ਲੈ।
ਇਹਨੂੰ ਉਰੀ ਸਿੱਟ ਦੇਣਾ ਦੁਬਾਰਾ ਬਸ, ਕਿਸੇ ਲਾਈਨਾਂ ਜੀਆਂ ਚ ਗੁੱਡ ਕੇ।
ਨਹੀਂ, ਠੀਕ ਆ, ਲਾਈਨਾਂ 'ਚ ਤਾਂ ਬਥੇਰਾ ਹੋਇਆ ਹੋਣਾ, ਵਿੱਚ ਨਹੀਂ ਸਿੱਟਣਾ।
ਫਿਰ ਇਹਨੂੰ ਕੀ ਕਰਨਾ ਹੁਣ?
ਤੈਨੂੰ ਮੈਂ ਮੈਸ ਨੂੰ ਪਾ ਦੇਣਾ, ਖਾ ਜਾਣਾ ਉਹਨੇ।
ਠੀਕ ਹੈ, ਚਲੋ ਫਿਰ।
ਕੱਖੇ ਆ ਇਹ, ਕਿਆ ਚੀਜ਼ ਹੈ?
ਪਾ ਲਵਾਂ ਟਾਪੇ 'ਚ।
ਇਹ ਕਿਤੇ ਜ਼ਹਿਰ ਆ।
ਹੈਗੇ ਤਾਂ ਕੱਖੇ ਆ।
ਫਿਰ?
ਉਹਨਾਂ ਨੂੰ ਕਿਹੜਾ ਕੱਖ ਮਿਲਦੇ ਨਹੀਂ ਹੈਗੇ।
ਉਹ ਫਿਰ
ਉਹਨਾਂ ਨੂੰ ਗੁੱਡ ਕੁਆਲਿਟੀ ਦੇ ਮਿਲਦੇ।
ਇਹਦੇ ਨਾਲ ਗੁੱਡ ਨਹੀਂ ਹੈਗੇ ਉਹ।
ਠੀਕ ਹੈ ਜੀ।
ਇਹ ਅੱਗੇ ਨਦੀ ਪਰ ਇਹੀ ਕੱਖ ਖਾਣ ਲਈ ਜਾਇਆ ਕਰਦੇ ਤੇ, ਉੱਥੇ ਖੱਬਲ ਹੀ ਹੁੰਦਾ ਤਾ, ਜਾਂ ਚਾਰੇ ਕਰਦੇ ਤੇ, ਇੰਨੇ ਨਾਲ ਖੱਬਲ ਹੋਣਾ, ਮੈਸਾਂ ਨੇ ਉਹ ਵੀ ਐਂ ਚੂੰਡ ਕੇ ਖਾ ਜਾਣਾ, ਦੇਖ ਲੈ ਨਦੀ ਪਰ।
ਚਲੋ ਮੈਂ ਸਾਨੂੰ ਪਾ ਦਿੰਦਾ।
ਮਰਜ਼ੀ ਹੈ ਤੇਰੀ ਭਾਈ।
ਤੁਹਾਡੀ ਮਰਜ਼ੀ।
ਨਾ, ਨਾ, ਮੇਰੀ ਨਹੀਂ।
ਤੁਹਾਡੀ ਮੰਨ ਲੈਣੀ।
ਹਾਂ, ਮੇਰੀ ਮੰਨ।
ਹਾਂਜੀ। ਆਹ ਫੁੱਲ ਦੇਖੋ, ਆਹ ਚਿੱਟਾ ਬਹੁਤ ਸੋਹਣਾ ਲੱਗਦਾ ਹੈ ਬਾਪੀ।
ਇੱਕ ਚਿੱਟਾ, ਬਾਕੀ ਸਾਰੇ ਦੂਏ ਆ।
ਇਹਦਾ ਹਲੇ ਪਤਾ ਹੀ ਨਹੀਂ।
ਵਿੱਦਿਆ ਪੜ੍ਹਾਈ ਲਾਈ ਹੈ, ਵਿੱਦਿਆ ਪੜ੍ਹਨੀ ਆਉਂਦੀ ਨਹੀਂ?
ਆਉਂਦੀ ਹੈ।
ਹਾਂ, ਅੱਗੇ ਅਸੀਂ ਰੱਖੇ ਕਰਦੇ ਤੇ ਕਿਤਾਬਾਂ 'ਚ।
ਕਿਤਾਬਾਂ 'ਚ ਰੱਖਦੇ ਹੁੰਦੇ ਤੇ ਅਸੀਂ ਛੋਟੇ ਹੁੰਦੇ।
ਤੂੰ ਵੀ ਰੱਖਦਾ?
ਪਹਿਲਾਂ ਰੱਖਦੇ ਹੁੰਦੇ ਤੇ, ਹੁਣ ਤਾਂ ਰੱਖਦੇ ਨਹੀਂ।
ਚੱਲ ਠੀਕ ਹੈ, ਲਿਆ ਫਿਰ ਤਸਲਾ ਉੱਧਰ ਚੱਕ ਕੇ।
ਠੀਕ ਹੈ ਜੀ।
ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਸਾਹਿਬ ਜੋ ਤਾਂ ਪਰਨਾ ਹੀ ਸਵਾਰਦਾ। ਉਹ ਸਾਡੀ ਘੁੱਗੀ ਨਹੀਂ ਆਉਂਦੀ ਹੈਗੀ ਬਾਈ ਵੀਡੀਓ ਵਿੱਚ। ਇਹ ਗੁੱਸੇ ਹੋਇਆ ਬਾਈ, ਹੇਮਕੁੰਟ ਸਾਹਿਬ ਦਾ ਹੀ ਆਇਆ ਵਾ ਇਹ। ਮੁੜ ਕੇ ਨਹੀਂ ਆਇਆ ਹੈਗਾ ਇਹ। ਹਾਂ, ਕਿੱਦਾਂ?
ਪਾਰਟੀ ਕਰੀ ਤੇ?
ਕਰੀ ਨਹੀਂ ਹੈਗੀ ਬਾਈ। ਬਾਈ ਦੱਸ। ਕਰੀ ਨਹੀਂ ਨੂੰ?
ਇਹ ਪਾਰਟੀ ਤਾਂ ਕਰੀ ਤੀ, ਪੂਰੇ ਹੋ ਜਾ, ਹੁਣ ਚੱਲ ਪਿਆ ਚੈਨਲ, ਪੈਸੇ ਆਉਣ ਲੱਗੂ, ਤੂੰ ਕਰੀ ਹੈਗੀ ਤਾਂ।
ਚੱਲ ਠੰਡਾ ਮੇਰੇ ਕਿ ਨਹੀਂ ਤੇ ਮੈਂ ਬਿੰਦਰ ਨੂੰ ਕਹਿ ਦਿੰਦਾ।
ਮਾਰਨਾ।
ਤੂੰ ਹੋਰ ਕਿਆ ਪੀਣਾ ਇਹਨੇ?
ਅਸੀਂ ਕਿੱਥੇ ਜਾਣਾ?
ਉਹ ਚੱਲ ਤੂੰ ਤਾਂ ਅਲੱਗ ਬੰਦਾ, ਇਹਦੀ ਗੱਲ ਕਰਦਾ, ਇਹ ਗੁੱਸੇ ਹੋਇਆ ਹੇਮਕੁੰਟ ਸਾਹਿਬ ਦਾ ਜਿੱਦਾਂ।
ਗੁੱਸੇ ਹੋਣਾ।
ਬਿੰਦਰ ਆਏਂ ਕਹਿੰਦਾ ਅਸੀਂ ਠੰਡਾ ਪੀਣਾ, ਤੂੰ ਤੇ ਆਪਦੀ ਬੋਤਲ। ਅੱਜ ਵੀ ਉਹ ਖੁੱਲਿਆ ਪਿਆ ਉਹਦਾ ਤੇਰਾ ਸ਼ੀਸ਼ੇ ਵਾਲੇ ਦਾ ਬੈਲਟ ਰਬੜ ਦਾ।
ਉਹਦੇ ਸਾਲਾ ਟੁੱਟੀ ਹੋਈ ਆ, ਚੱਲੀ ਜਾਂਦੀ ਉਹ ਤਾਂ।
ਹੋਰ ਮੰਡ ਚ ਲਾਤਾ ਪਾਣੀ?
ਹਾਂ।
ਮੈਨੂੰ ਫੋਨ ਕਰਕੇ ਕਹਿੰਦਾ ਮੋਟਰ ਬੰਦੇ ਘਰੇ ਆਵਾਂ।
ਕਾਹਤੇ?
ਉਹ ਹੁਣ ਜੀਰੀ ਟੇਢੀ ਹੁੰਦੀ ਆ, ਪਾਣੀ ਲੱਗੇ ਦਾ ਏ।
ਵਜਨ ਬਹੁਤ ਆ ਜੀਰੀ 'ਚ।
ਨਹੀਂ, ਪਤਾ ਕੀ ਗੱਲ ਆ ਯਾਰ, ਉਹ ਜਿਹੜਾ ਨੜ ਹੋਣਾ ਜਾਨ ਬਿਨਾ ਵੀ ਟੇਢਾ ਹੋਣਾ ਉਹਨੇ, ਗਿੱਲਾ ਹੋਏ ਤੇ ਨਾ ਥੋੜੀ ਜਿਹੀ ਨਰਮ ਹੋ ਜਾਂਦੀ ਆ।
ਹਾਂ, ਉਹਦਾ ਫਰਕ ਪੈਂਦਾ। ਹੋ ਗਈ ਹੁਣ ਯਾਰ, ਉਹਦੀ ਜਾਨ ਵੀ ਖਿੱਚ ਲਈ ਸਾਰੀ ਉਹਨੇ।
ਅਸਲ 'ਚ ਤੁਸੀਂ ਇਹ ਹਫ਼ਤੇ ਪਹਿਲਾਂ ਪਾਣੀ ਚਾਹੀਦਾ ਨਾ ਤੁਹਾਨੂੰ।
ਭਾਈ, ਜਿਹੜੇ ਹਾਈਬ੍ਰਿਡ ਬੀਜ ਆ, ਇਹ ਦੂਏ ਆਪਣੇ ਜਿਹੜੇ ਪਰਮਲ ਬੀਜ, ਉਹਨਾਂ ਵਾਂਗ ਇਹਨਾਂ ਦੇ ਨਾੜੇ ਜਦੇ ਜਦ ਪੱਕ ਗਈ ਨਾ ਜੀਰੀ, ਇਹ ਫੂਸੇ ਹੀ ਬਣ ਜਾਂਦਾ ਬਾਅਦ ਮਾ।
ਹੋਰ ਬਿੰਦਰ, ਇਹ ਹਫ਼ਤਾ ਪਹਿਲਾਂ ਪਾਣੀ ਚਾਹੀਦਾ ਤਾਂ।
ਚੱਲ ਹੁਣ ਤਾਂ ਲਾ ਤਾ।
ਬਿੰਦਰ ਤੇਰੀ
ਤਿੰਨ ਚਾਰ ਰਹਿ ਗਏ, ਤੈਨੂੰ ਛੱਡਿਆ ਰਾਤ ਨੂੰ ਆ ਗਈ ਰਾਤ।
ਮੈਂ ਤੈਨੂੰ ਦੱਸਤਾ ਤਾ ਵੀ ਜੇ ਗਿਰ ਵੀ ਗਈ, ਸੁਣ ਤਾਂ ਲੈ, ਤਾਂ ਵੀ ਤਾਂ ਕੁਝ ਨਹੀਂ ਵਿਗੜਦਾ ਯਾਰ।
ਗਿਰਦੀ ਨਹੀਂ। ਵਿਗੜਨਾ ਕਿਆ, ਉਹਦਾ ਪੱਕੀ ਵੀ ਤਾਂ ਹੈਗੀ ਆ।
ਬਸ ਮੇਰੀ ਕੱਦੀ ਗਿਰੀ ਆ ਉਹ, ਪਰ ਜਿਹੜੀ ਸੋਕੇ ਚ ਆ ਜੀਰੀ, ਉਹ ਝਾੜ ਨਹੀਂ ਦਿੰਦੀ, ਜਿੰਨਾ ਅੰਦਰ ਹੀ ਗਿਰੀ ਵੀ ਨੇ ਵੀ ਦੇ ਦੇਣਾ ਜੇ ਹਰਿਆਈ ਵਿੱਚ ਆ ਉਹ।
ਸਹੀ ਆ ਬਾਈ।
ਨਾਲੇ ਹੋਰ ਪੰਮੇ ਹੁਣ
ਗਿਰਦੀ ਨਹੀਂ ਹੈਗੀ।
ਉਹ ਟੇਢੀ ਹੁੰਦੀ ਆ।
ਕਰਦਾ Pamma Bai.
ਕਿਤੇ ਕਿਤੇ ਕੋਈ ਕੋਈ ਤੱਦੀ
ਵਜਨ ਰੱਬ ਦਾ ਉਹਨੂੰ।
ਵਜਨ ਦੱਬਦਾ।
ਬੂਝਾ ਹੁਣ ਆਏ ਤਾਂ ਪਹਿਲਾਂ ਇਕੱਠੀ ਤੀ ਨਾ।
ਹੁਣ ਖਿੱਲਰ ਗਈ।
ਬੂਝਾ ਆਏਂ ਖਿੰਡ ਗਿਆ। ਉਹ ਬੂਝਾ ਆਪੇ ਆਪਣੇ ਵਜਨ ਨਾਲੇ ਗਿਰੀ ਜਾਂਦਾ ਏ।
ਗਿਰਨਾ ਹੀ ਆ ਉਹਨੇ।
ਸਾਰਾ ਜ਼ੋਰ ਤਾਂ ਖਿੱਚ
ਵਿੱਚ ਜਾ ਕੇ ਦੇਖਿਆ ਮੈਂ ਤਾਂ ਬੂਝੇ ਆਏਂ ਖੁੱਲੇ ਪਏ ਗੱਭੇ ਤੇ ਆਏਂ।
26 ਦੇਖੀ, 26 ਕਿਕਣਾ ਖੜ ਜਾਂਦੀ ਹੈ, 26 ਨੂੰ ਦੇਖੀ ਤੂੰ।
ਆਏਂ ਖਿੰਡੀ ਪਈ
ਗੁਲਾਬ ਦਾ ਫੁੱਲ ਐਂ ਖਿੰਡਦੀ ਆ।
ਦੁਪਹਿਰ ਘੜੀ ਵਾਂਗੂ ਖੜਦੀ ਆ।
ਵਜਨ ਦੱਬਦਾ ਹੁਣ ਉਹਨੂੰ, ਵਜਨ ਦੱਬਦਾ, ਇੱਕ ਥੱਲੇ
ਚੱਲ ਹੁਣ ਫਿਰ ਲਿਆਈਏ ਸਮਾਨ ਸਮੂਨ ਹੋਰ।
ਕਹਿਣਾ।
ਚਾਦਰੇ, ਚਿੱਟੇ ਚਾਦਰੇ, ਕਾਲੇ ਝੱਗੇ, ਰੀਲ ਸਿੱਧੇ ਕਰਨੀ ਹੁਣ ਪੰਜਵੇਂ ਛੇਵੇਂ ਦਿਨ।
ਹਾਏ ਹਾਏ।
ਚਾਹੀਦੀ ਹੈ ਯਾਰ।
ਉੱਚਾ ਪੈ ਗਿਆ, ਪਰ ਆਏਂ ਆ ਬਾਈ, ਆਨੰਦ।
ਨਹੀਂ, ਫਿਰ ਹੋਰ ਆ, ਗੀਤ ਦੇਖੇ ਕਰੋ ਜਿਹੜਾ ਟ੍ਰੈਂਡਿੰਗ ਚੱਲਦਾ। ਹੁਣ ਫਲਾਈ ਕਰਕੇ ਵਾਲਾ ਚੱਲਦਾ, ਫਲਾਈ ਕਰਕੇ ਬਣਾ ਨਾ ਫਿਰ ਤੂੰ।
ਨਹੀਂ, ਰਹਿਣ ਦੇ, ਉਹ ਕੋਠੇ ਤੇ ਛਾਲ ਮਰਾ ਦੀ ਆ।
ਇਹਦਾ ਬੁੜਿਆਂ ਵਾਲਾ ਗੀਤ ਦੇਖਣਾ ਕੋਈ।
ਨਹੀਂ, ਆਹ ਠੀਕ ਆ। ਉਹ ਇੱਕ ਹੋਰ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬੁੜਿਆਂ ਵਾਲਾ ਗੀਤ ਦੇਖ ਕੋਈ।
ਚਾਚੇ, ਪੰਜਾਬ ਪਰ ਆਇਆ ਗਾਣਾ।
ਬਾਬਾ ਬਹੁਤ ਸੋਹਣਾ ਹੈ। ਬਾਬਾ ਚਾਰ ਕੇ ਦਿਨ ਤਿਆਰੀ ਬਸ ਫਿਰ।
ਮੈਂ ਗੱਗੇ ਨੂੰ ਭੇਜਤਾ ਤਾ। ਆ ਗਿਆ ਬਸ।
ਇਹਨੂੰ ਬਾਈ ਤੇਰੀ ਸਾਹਿਬਾ ਦਾ ਉਹ ਆ ਗਿਆ ਜ਼ਿਆਦਾ ਚਲਾਉਣ ਕੇ ਨਜ਼ਾਰਾ। ਹੁਣ ਇਹਨੇ ਮੈਨੂੰ ਲੱਗਦੀ ਉਹ ਰੱਖ ਲੈਣੀ।
ਉਦਣ ਹਜੇ ਆਪਾਂ ਕਹਿੰਦੇ ਹੀ ਤੇ ਵੀ ਚਾਚੇ ਨੂੰ ਪਹਿਲੀ ਵਾਰੀ ਬਿਠਾਉਣਾ, ਦੇਖ ਲੈ ਕਿਸਮਤ, ਪਹਿਲੀ ਵਾਰੀ ਇਹੀ ਬੈਠਿਆ।
ਦੇਖ ਲੈ ਝੂਠੀ।
ਤੈਨੂੰ ਮੈਂ ਕਹਿੰਦਾ ਤਾਂ ਹੈਗਾ ਵੀ ਇਹਨੇ ਕਿਆ ਪਤਾ ਘੋੜੀ ਨੇ ਵੀ ਲੈ ਲੈਣੀ।
ਹੈਂ?
ਲੈ ਘੋੜੀ ਬਾਈ ਇਹਦੇ ਕੋਲ ਹੈਗੀ, ਇਹਨੂੰ ਫੀਡਰ ਟੋਟਾ ਦੇ ਦੂਗੇ।
ਉੱਤੀ ਤੇ ਖੋਲ ਲਿਆਇਆ ਕਰ ਤੂੰ, ਮੈਂ ਤਾਂ ਆਪ ਨਹੀਂ ਹੁੰਦਾ, ਖੋਲ ਲਿਆਇਆ ਕਰ, ਘੁਮਾ ਲਿਆਇਆ ਕਰ ਨਾਲੇ। ਪਰ ਆਏਂ ਆ ਚਾਚੇ ਨੂੰ ਪੁੱਛ, ਨਜ਼ਾਰਾ ਆਉਂਦਾ ਬਹਿ ਕੇ।
ਨਹੀਂ, ਨਜ਼ਾਰਾ ਤਾਂ ਨਜ਼ਾਰਾ
ਤੋਰੀ ਨਹੀਂ ਹੈਗੀ ਉੱਕਣਾ। ਰੇਤੇ ਕਰਕੇ ਅਸੀਂ ਤੋਰੀ ਨਹੀਂ, ਭਜਾਈ ਨਹੀਂ, ਵੀ ਪਹਿਲੀ ਵਾਰੀ ਬੈਠੇ ਇੱਕ ਨਾ ਸਰੀਰ ਭਰ ਜਾਊਗਾ, ਫਿਰ ਦੇਖੀ ਬਹਿ ਕੇ।
ਮੈਂ ਕਹਿੰਦਾ ਅੱਧਾ ਘੰਟਾ ਜੌਗਿੰਗ ਉਹਦੇ 'ਤੇ ਕਰ ਲੈ, ਸਾਈਕਲ ਨਾਲੋਂ ਵੱਧ ਉਹਨੇ ਤੇਰਾ ਕੰਮ ਕਰ ਦੇਣਾ।
ਬਾਈ, ਮੈਂ ਤੁਹਾਨੂੰ ਦੱਸਦਾ।
ਸਾਰਾ ਸਰੀਰ ਹਿਲਾ ਕੇ ਸੁੱਟਦੀ ਆ।
ਹਾਂ, ਲਾਉਂਦੀ ਸਾਰਾ ਸਰੀਰ ਹੈ।
ਮੇਰੇ ਪੱਟ ਲੱਤਾਂ ਦੁਖਦੀਆਂ ਸੀ ਅੱਜ ਸਵੇਰ ਦੀਆਂ, ਮੇਰਾ ਉੱਠਣ ਨੂੰ ਜੀ ਨਾ ਕਰੇ। ਮੈਂ ਉੱਠ ਗਿਆ ਔਖਾ ਸੌਖਾ। ਖਰਖਰਾ ਵੇਲੇ ਮੈਂ ਲੈ ਗਿਆ ਹੀਰੇ ਨੂੰ ਅੱਜ ਘੁਮਾਉਣ, ਖਾਸੇ ਦਿਨ ਹੋ ਗਏ ਬੈਠੇ ਨਹੀਂ ਮੈਂ। ਲੈ ਕੇ ਗਿਆ ਵਾ, ਆਉਂਦੇ ਨੂੰ ਇਹੋ ਜਿਹਾ ਮੋਰਨੀ ਵਰਗਾ ਸਰੀਰ ਕਰਦਾ, ਸਵੇਰ ਦਾ ਲੱਗਿਆ ਹੋਇਆ ਮੈਂ ਟਰੈਕਟਰ 'ਤੇ ਬੈਠਾ, ਹੁਣ ਨਹੀਂ ਦੁਖਿਆ ਹੱਡ ਗੋਡਾ। ਜੇ ਸਾਲਾ ਦੁਖਣ ਲੱਗ ਜਾਂਦਾ ਸਰੀਰ, ਆਹ ਪਿੱਠ ਲੱਕ ਦੁਖਣ ਦਾ ਯਾਰ ਬਾਈ, ਉਹਦੇ ਨਾਲ ਬਹੁਤ ਫਰਕ ਪੈਂਦਾ ਜੀ ਦਾ।
ਨਹੀਂ, ਘੋੜੀ ਹਿਲਾਉਂਦੀ ਸਰੀਰ ਸਾਰਾ ਬਾਈ।
ਉਂਗਲੀਆਂ ਤੱਕ ਯਾਰ ਜ਼ੋਰ ਲੱਗਦਾ, ਆ ਵੀ ਘੁੱਟਣਾ ਪਿਆ।
ਕੱਲ ਨੂੰ ਐਤਵਾਰ ਆ।
ਬਾਕੀ
ਪਰਸੋਂ ਨੂੰ ਕਿਆ ਕਰਨਾ ਹੈਗਾ ਤੈਂ? ਪਰਸੋਂ ਨੂੰ।
ਸੋਮਵਾਰ ਆ ਜੀ।
ਕਰਨਾ ਕਿਆ ਤੈਂ?
ਸੋਮਵਾਰ ਆ, ਤੈਨੂੰ ਪਤਾ ਹੀ ਹੈ।
ਉੱਥੇ ਜਾਣਾ ਤੇਰਾ ਮਿਲਣਾ ਉਹਦੇ ਨਾਲ ਕੰਗ ਨਾਲ।
ਉੱਥੇ ਦਾ ਪੱਕਾ ਹੀ ਕੰਮ ਹੈ ਭਾਈ।
2 ਦਿਨ
ਜਾਣਾ ਪੈਂਦਾ 2 ਦਿਨ।
ਘੋੜੀ ਤੇ ਲੈ ਲੈ, ਮੇਰੇ ਕੋਲ ਬਿੱਲੀ ਦੇ ਬਲੂੰਗੜੇ ਸੂਏ ਵੀ ਉਹਦੇ ਗਾਣੇ ਚ ਜਿਹੜਾ ਗੀਤ ਨਹੀਂ ਤਾਂ ਕਹਿੰਦਾ ਬਿੱਲੀ ਦੇ ਬਲੂੰਗੜੇ। ਉਹ ਚਾਹੀਦੇ ਤਾਂ ਦੱਸ ਜੇ ਚਾਹੀਦੇ ਤਾਂ ਦੱਸ ਦੀਂ।
ਲੈ ਜਾਣੇ ਹੈ ਸਾਡੇ। ਉਹ ਹੈਗਾ।
ਤਿੰਨ ਆ।
ਮੰਦੇ ਦੀ ਇੱਕ।
ਬਲੂੰਗੜੇ?
ਹੋ ਜਾਣ ਦੇ ਮਾੜਾ ਜਿਹਾ।
ਸੈਲਰ ਮੈਂ ਛੱਡ।
ਇਹ ਤਾਂ ਉਹਨਾਂ ਨੇ ਚਲਾਕ ਹੋ ਜਾਣਾ ਹੁਣ, ਮਾੜਾ ਮਾੜਾ ਜਿਹਾ ਹੱਥ ਲਵਾਉਂਦੇ ਆ, ਫੜ ਲੈ ਜਾ ਜੀ ਚਾਹੀਦੇ ਆ।
ਹਾਂ, ਜੋੜਾ ਦੇ ਦੇ ਦੋ।
ਦੋ ਲੈ ਜਾ।
ਬਸ ਠੀਕ ਆ।
ਇੱਕ ਦੋ ਦਿਨ ਚ ਪਤਿਆ ਲੈਣੇ, ਹੱਥ ਦੁੱਧ ਪਾਉਂਦਾ ਉਹਨਾਂ ਨੂੰ, ਪਤਾ ਤੰਗ ਬਹੁਤ ਕਰਦੇ ਆ ਯਾਰ।
ਨਾ, ਨਾ,
ਟਰੈਕਟਰ ਦੇ ਉੱਪਰ ਸੀਟਾਂ ਪਰ।
ਉਹ ਨਹੀਂ, ਉਹ ਪਾਲਣੇ ਹੀ ਆ, ਮੈਂ ਕਿਹਾ ਉਹਨਾਂ
ਇਹਨੇ ਵੀ ਤਾਂ ਪਾਲਣੇ ਹੀ ਆ, ਉੱਥੇ ਉਹਨਾਂ ਨੇ ਕਿਤੇ ਇਕੱਠੇ ਰਹਿਣਾ, ਉਹਨੇ ਖਰੇ ਕਿਹੜੇ ਨੇ ਕਿੱਧਰ ਕਿੱਧਰ ਘੁੰਮਣਾ।
ਇੱਥੇ ਤਾਂ ਲੋਕ ਬੰਦੇ ਨਹੀਂ ਇਕੱਠੇ ਰਹਿੰਦੇ, ਇਹ ਤਾਂ ਫੇਰ ਬਲੂੰਗੜੇ।
ਹਾਂ।
ਸਾਹਮਣੇ ਇੱਕ ਇੱਕ ਘਰ।
ਸਾਹਮਣੇ ਉਹ ਕੁੱਤੇ ਸੂਤੇ ਸਾਲੇ ਜਿੰਨਾ ਚਿਰ ਅੱਖਾਂ ਨਹੀਂ ਖੁੱਲੀਆਂ ਇਕੱਠੇ ਰਹੇ ਆ।
ਹਾਂ, ਆਹ
ਹੁਣ ਕੋਈ ਕਿੱਧਰੇ ਘੁੰਮਦਾ, ਕੋਈ ਕਿੱਧਰੇ ਘੁੰਮਦਾ।
ਹਾਂ।
ਕਿਵੇਂ ਪਿਆ ਦਿਖਦਾ ਵੀ ਨਹੀਂ ਪਿਆ।
ਉਹ ਕਾਲਾ ਜਿਹਾ ਕੁੱਤਾ ਦੇਖ ਲੈ, ਤੇਰਾ ਸਾਹਮਣੇ ਪਿਆ, ਦਿਖਦਾ ਵੀ ਨਹੀਂ।
ਉਹ ਤਾਂ ਸਾਲਾ ਮਰਨਾ ਉਹਨੇ ਤਾਂ। ਉਹ ਪਿਆ ਹੁਣ ਗੇਟ।
ਹਾਂ।
ਉਹ ਦੇਖ, ਲਿਫਾਫਾ ਹੀ ਲੱਗਦਾ। ਉਹ ਦੇਖ ਪਿਆ।
ਉਹ ਗੁਰਿੰਦਰ ਵਰਗੇ ਨੇ ਸਾਈਕਲ
ਦਿਖਦਾ ਹੀ ਨਹੀਂ ਹੈਗਾ। ਦਿਖਦਾ ਹੀ ਨਹੀਂ।
ਗੁਰਿੰਦਰ ਵਰਗੇ ਸਾਈਕਲ।
ਉਹਨੇ ਸਾਲਾ ਸਭ ਨੇ ਮਰਨਾ ਹੁਣ ਉਹਦਾ। ਮੈਂ ਕਹਿੰਦਾ ਕੁੱਤੀ ਨੇ ਵੀ ਛੱਡਤਾ ਉਹ।
ਪਾ ਦੇ ਕਰੋ ਸ਼ਾਮ ਨੂੰ।
ਕੁੱਤੀ ਨਹੀਂ ਛੱਡਦੀ ਹੈਗੀ।
ਕੁੱਤੀ ਨਹੀਂ ਛੱਡਦੀ, ਉਹ ਨਾ ਚੁੰਘਾਉਂਦੀ ਹੈ ਖੜ ਕੇ ਸਾਰੇ ਕੂਦਰੇ ਨੂੰ, ਇਹਦਾ ਮੂੰਹ ਨਹੀਂ ਜਾਂਦਾ ਉੱਥੇ ਤੱਕ। ਛੋਟਾ ਰਹਿ ਗਿਆ।
ਮੈਂ ਭੁੱਖੇ ਨਹੀਂ ਮਰ ਜਾਣਾ ਵਿਚਾਰੇ।
ਨਾ ਹੀ ਭੁੱਖਾ ਨਹੀਂ ਮਰਦਾ, ਉਹਦਾ ਵੀ ਰਿਜ਼ਕ ਲਿਖ ਕੇ ਆਇਆ ਵਾ ਵੀ ਜਿੰਨੇ ਦਿਨ ਉਹਦੇ ਹੈਗੇ ਆ, ਉਨੇ ਦਿਨ ਉਹਨੇ ਕੱਟ ਕੇ ਹੀ ਜਾਣਾ।
ਹੁਣ ਭੱਜ ਗਈ ਲਾਈਟ ਉੱਥੇ?
ਭੱਜ ਗਈ।
3 ਵਜੇ?
ਕਾਲੇ ਵਾਲਾ ਆਟੋਮੈਟਿਕ ਚੱਕਿਆ ਮੈਂ।
ਮੈਂ ਚੱਕਿਆ ਆਇਆ ਉਹ।
ਕਿਆ ਚੱਕਿਆ ਤੈਂ?
ਮੈਂ ਆਟੋਮੈਟਿਕ ਚੱਕਿਆ ਵਾ ਤਾਂ।
ਇਹ ਕਿਤੇ ਲਾ ਨਾ ਆਵੇ।
ਮੈਂ ਸਾਲਾ ਲਾਇਆ ਹੁੰਦਾ।
ਮੈਂ ਚੱਕਿਆ ਆਇਆ ਉਹਨੂੰ।
ਨਾ ਮੈਂ ਚੱਕ ਕੇ ਮੈਂ ਸੋਚਿਆ ਵੀ ਸਾਲਾ ਆਟੋਮੈਟਿਕ ਦਾ ਮੈਨੂੰ ਸੁਣੀ ਤਾਂ ਕਿੱਧਰ ਨੂੰ ਹੈ। ਇਹ ਸਾਲੀ ਸੁੱਚ ਵੀ ਕੱਟੀ ਵੀ ਆ, ਤਾਰਾਂ ਵੀ ਟਾਈਟ ਲੱਗੀਆਂ ਵਾ ਉਹਦੀਆਂ। ਉਹਦੇ ਸੁੱਚ ਦੀਆਂ।
ਮੈਂ ਸੁੱਚ ਕੱਟੀ, ਉਹਦਾ ਕੰਮ ਹੀ ਨਹੀਂ ਕਰਦੀ।
ਹਾਂ।
ਆਟੋਮੈਟਿਕ ਉਹਦਾ ਮੈਂ ਚੱਲਦੀ ਚੱਲਦੀ ਦਾ ਆਟੋਮੈਟਿਕ ਚੱਕਿਆ ਵੀ ਜੇ ਭੱਜ ਗਈ ਫਿਰ ਮੁੜ ਕੇ ਨਹੀਂ ਚੱਲੂਗੀ।
ਅੱਛਾ।
ਹੁਣ ਤੂੰ ਲਾਇਆ ਆ ਉਹਨੂੰ।
ਮੈਂ ਲਾ ਕੇ ਫਿਰ ਮੈਂ ਕੱਚਾ ਕੰਮ ਮੈਂ ਵੀ ਨਹੀਂ ਛੱਡ ਗਿਆ ਫਿਰ। ਜਦ ਮੇਰੀ ਸਮਝ ਨਹੀਂ ਆਇਆ ਉੱਥੇ ਕਾਰੋ ਪਿਆ। ਮੈਂ ਸਾਲਾ ਗ੍ਰਿਪ ਕੱਢ ਕੇ ਰੱਖਿਆ।
ਵਧੀਆ ਕਰਿਆ।
ਠੀਕ ਹੈ ਗੱਲ। ਯਾਰ ਸਮਝ ਨਹੀਂ ਆਉਂਦਾ ਕੋਈ। ਇੰਨਾ ਥੋੜਾ
ਉਹ ਗ੍ਰਿਪ ਕੰਮ ਕਰਦੇ ਉਹਦੇ?
ਹੈਂ?
ਗ੍ਰਿਪ ਕੰਮ ਕਰਦੇ?
ਗ੍ਰਿਪ ਤਾਂ ਕਰਦੇ ਹੀ ਆ।
ਗ੍ਰਿਪ ਕੰਮ ਕਰਦੇ ਉਹਦੇ।
ਫੇਰ ਠੀਕ ਹੈ।
ਉਹ ਮੈਂ ਕੱਢ ਕੇ ਰੱਖਿਆ ਦੋ। ਮੈਂ ਇੱਕ ਲੱਗਿਆ।
ਮੈਂ ਜਦ ਦੁਪਹਿਰੇ ਗਿਆ, ਜਦ ਮੈਂ ਦੇਖੇ ਕਿਆਰੇ ਥੋੜੀ ਥੋੜੀ ਕਸਰ ਰਹਿ ਗਈ ਸੀ ਕਿਆਰੇ ਭਰਨੇ ਨੂੰ। ਮੈਂ ਕਿਹਾ ਵੀ 3 ਵਜੇ ਭੱਜ ਜਾਣੀ, ਮੈਂ ਉਹਦਾ ਆਟੋਮੈਟਿਕ ਚੱਕ ਕੇ ਮੈਂ ਆਪਣਾ ਆ ਗਿਆ। ਵੀ ਫਿਰ ਚੱਲ ਆਪੇ ਜਦੋਂ ਬੰਦ ਹੋ ਕੇ ਵੀ ਦੁਬਾਰਾ।
ਜਿਹੜੀ ਸੋਚੇ ਨਾ, ਸੋਚੇ ਨੂੰ ਮੈਂ ਚੱਲ ਮੈਂ ਕਿਹਾ ਮੈਂ ਆਟੋਮੈਟਿਕ ਤਾਂ ਮੈਂ ਕਹਿੰਦਾ ਵੀ ਆਟੋਮੈਟਿਕ ਤੂੰ ਕੱਟਿਆ ਆ।
ਹਾਂ।
ਮੰਨ ਕੇ ਚੱਲ ਕੱਟਿਆ ਆ ਤੂੰ ਆਟੋਮੈਟਿਕ। ਮੈਨੂੰ ਥੋੜਾ ਹੁਣ ਐਂ ਵੀ ਪਤਾ ਲੱਗਾ ਵੀ ਕਿੱਧਰ ਨੂੰ ਕੱਟ ਹੋਣਾ, ਕਿੱਧਰ ਨੂੰ ਨਹੀਂ।
ਉਹ ਆਟੋਮੈਟਿਕ ਦੂਆ ਇਹਦਾ ਛੋਟਾ ਜਿਹਾ ਲੱਗਿਆ ਵਾ, ਉਹਦਾ ਪਤਾ ਨਹੀਂ ਲੱਗਦਾ।
ਇਹ ਆਪਣੇ ਕੋਲ ਵੀ ਤਾਂ ਆਪਾਂ ਉਦੋਂ ਛੋਟਾ ਜਿਹਾ ਲਿਆਏ ਆ ਉਹ।
ਯਾਰ ਇਹ ਇੱਕ ਹੀ ਟੇਢਾ ਪਿਆ ਤਾਂ।
ਟੇਢਾ ਪਿਆ ਉਹਦੇ ਉੱਪਰ ਰੱਖਣੇ ਬਸ ਸਟਾਰਟਰ ਦੇ ਉੱਪਰ।
ਕਿੱਲੇ ਪਰ ਤਾਂ ਘੁੰਮ ਕੇ ਜਾਣਾ ਪੈਂਦਾ ਪੱਟ ਨੂੰ। ਵੀ ਸਾਲੀ ਪਹੀ ਦੀ ਛੱਡ ਦੇ ਸਿੱਧੀ ਉੱਥੇ ਨੂੰ।
ਉਹ ਜਿਹੜਾ ਆਪਾਂ ਉਦੋਂ ਲਿਆਏ ਉਹਦੇ ਵਰਗਾ ਹੀ ਹੋਣਾ।
ਆਹੋ।
ਹੈਂ?
ਤਾਂ ਮੈਂ ਤਾਂ ਗ੍ਰਿਪੇ ਕੱਢ ਤੇ ਜੰਮਾ ਮੈਂ ਸਾਰਾ ਇਹ ਵੀ ਸਾਲੀ ਸਮਝ।
ਕਿਹਦੇ ਕੋਲ ਆ ਦਾਖਲ ਉਹ?
ਸਾਂਗੇ ਦੇ ਆ।
ਕੌਣ?
ਕਾਲਾ।
ਆਪਰੇਸ਼ਨ ਕਰਾਇਆ ਪਥਰੀ ਦਾ।
ਪਥਰੀ ਦਾ ਆਪਰੇਸ਼ਨ ਪਿੱਤੇ ਦਾ ਕਰਾਇਆ ਕਿ ਕਾਹਦਾ?
ਨਾ, ਦੂਆ ਹੀ ਤਾਂ। ਦੂਰਬੀਨ ਨਾਲ ਕਰਤਾ ਉਹਨਾਂ ਨੇ।
ਉਹ ਮੈਂ ਫਸ ਗਈ ਸੀ ਉਹ ਨਾਲੀ 'ਚ।
ਪਿੱਤੇ ਵਾਲੀ?
ਬਾਥਰੂਮ।
ਹਾਂ।
ਅੱਛਾ, ਬਾਥਰੂਮ ਵਾਲੀ ਆ।
ਚੱਲ। ਇਹਨੇ ਬੋਲ ਜਾਏ ਪਏ ਆ, ਦੇਖਦੀ ਆ ਪਥਰੀ।
ਪਥਰੀਆਂ ਸਭ ਦੇ ਹੀ ਆ। ਪਾਣੀ ਤਾਂ ਪੀਂਦੇ ਨਹੀਂ ਯਾਰ, ਜਿੰਨਾ ਪਾਣੀ ਚਾਹੀਦਾ ਓਨਾ ਕੋਈ ਨਹੀਂ ਪੀਂਦਾ, ਕੋਈ ਵੀ ਬੰਦਾ ਕੋਈ ਕਹਿ ਦੇਵੇ।
ਲੈ ਬਿੰਦਰ ਭਾਈ।
ਆ ਠੰਡਾ ਬਥੇਰਾ ਪੀ ਲੈਣਾ।
ਪਾਣੀ ਪੀ ਕੇ ਦਿਖਾਈ ਦੋ ਬੋਤਲ।
ਠੰਡੇ ਦੀ ਬੋਤਲ, ਉਹ ਠੰਡੇ ਦੀ ਬੋਤਲ ਕੱਲੇ ਨਹੀਂ ਪੀ ਜਾਣੀ।
ਚਾਚੇ ਦਾ ਰਿਕਾਰਡ ਆ, ਚਾਚਾ ਬਹੁਤ ਪੀਂਦਾ ਪਾਣੀ, ਚਾਚੇ ਦੀ ਮੈਂ ਮੰਨਦਾ ਗੱਲ।
ਫੇਰ ਜੇ ਪੀਂਦਾ ਤੇ ਪਥਰੀ ਹੋਣੀ ਹੋਣੀ, ਬਸ ਗੱਲ ਖਤਮ ਆ।
ਮੈਂ ਵੀ ਬਥੇਰਾ
ਇਹਦੇ ਹੋਲੀ ਇੱਕ ਵਾਰ।
ਪਥਰੀ ਨਹੀਂ ਹੋਈ, ਉਹ ਕਚਰਾ।
ਉਹ ਇੰਨਾ ਕੁ ਤਾਂ ਚੱਲ।
ਉਹ ਤਾਂ ਪਤਾ ਹੈ ਗੱਲ ਆ, ਮੇਰੀ ਤਾਂ ਗੱਲ ਸੁਣ ਲੈ, ਜੇ ਡਾਕਟਰਾਂ ਨੂੰ ਕੁਝ ਨਹੀਂ ਲੱਭਦਾ ਹੈਗਾ ਵਿੱਚ, ਫੇਰ ਪਤਾ ਕਿਆ ਕਹਿੰਦੇ ਆ? ਤੁਹਾਡੇ ਕਚਰਾ ਜੀ ਬਸ।
ਠੰਡਾ ਦੇ ਕਿੰਨਾ ਹੈ?
ਉਹ ਰਹਿਣ ਦੇ।
ਇਹਨੇ ਖਰਾਬ ਕਰਨਾ ਇਹ।
ਖਰਾਬ ਕਰ।
ਹਟ ਜਾ, ਪਹਿਲਾਂ ਬੇਬੇ ਤੱਕ ਲਜਾ ਲਿਆ ਤੈਂ।
ਨਾ ਗਲ ਖਾਂਸੀ ਯਾਦ ਆ?
ਪਹਿਲਾਂ ਬੇਬੇ
ਲਿਆ ਬਿੰਦਰ।
ਦੂਆ ਦੇ ਦੇ।
ਕੋਕਾ ਦੂਏ ਲੋਟ ਲਿਆ ਦੇ।
ਕਿਹੜਾ? ਨਾਰਮਲ ਨਹੀਂ।
ਨਾਰਮਲ ਲਿਆ ਕੇ ਫਿਰ ਜਮਾ।
ਨਾਰਮਲ ਬੋਤਲ ਲਿਆ।
ਬਾਹਰ ਪਈਆਂ ਫਿਰ।
ਬਾਹਰ ਲੈ।
ਉਹ ਗਰਮ ਆ।
ਉਹ ਯਾਰ ਤੂੰ ਲਿਆ ਉਰੇ ਫੜਾ, ਫੜਾ ਉਰੇ ਪੀ ਲੈਣੀ ਮੈਂ।
ਮੂੰਹ ਦੇਖ ਲਈ ਕਿਹੋ ਜਿਹਾ ਕਰਨਾ ਫਿਰ।
ਜ਼ਿਆਦਾ ਠੰਡੀ ਹੈ।
ਪਹਿਲਾਂ ਬੇਬੇ ਤੱਕ ਲਜਾ ਲਏ ਤੁਸੀਂ, ਐਂ ਦੇਖ ਲਾ।
ਗਲਾ ਪੈਂਦਾ ਥੋੜਾ।
ਉਹ
ਹੈਗਾ ਕੋਈ ਹੋਰ ਗਲਾਸ?
ਬਾਕੀ ਹੁਣ ਭਾਈ ਬਣਾਏ ਕਰੂੰਗੇ ਵੀਡੀਓ ਵਿੱਚੋਂ ਟਾਈਮ ਕੱਢ ਕੇ। ਬਹੁਤ ਪਿਆਰ ਦਿੱਤਾ ਤੁਸੀਂ।
ਕਈ ਬੰਦੇ ਪੁੱਛਦੇ ਕਹਿੰਦੇ ਸਾਹਿਬਜੋਤ ਦੇ ਸੈਲਰ 'ਤੇ ਕਿੰਨਾ ਖਰਚਾ ਆਇਆ? ਮੈਂ ਬਾਈ ਸਾਹਿਬਜੋਤ ਨੂੰ ਹੀ ਪੁੱਛੋ।
ਹਜੇ ਤਾਂ ਬਾਈ ਚੱਲ ਰਿਹਾ ਕੰਮ।
ਹਲੇ ਤਾਂ ਚੱਲੀ ਜਾਣਾ।
ਖਾਉਣੇ ਤੁਸੀਂ ਮਾੜੀ ਮੋਟੇ ਪਕੌੜੇ ਪਕੂੜੇ।
ਕਰ ਦਿੰਦੇ ਪਹਿਲੀ ਤਾਂ।
ਉਹ ਆਪਾਂ ਜੀਰੀ ਸਿੱਧੀ ਉਹਦੇ ਕੋਲ ਲੈ ਜਾਣੀ ਯਾਰ।
ਬੱਤ ਵੱਜੀ ਵੀ ਸਵੇਰ ਦਾ ਲੱਗਿਆ ਵਾ, ਸਾਰਾ ਬਣਾਤਾ ਐਨ ਬੰਗ।
ਉਹ ਮਲਕੀਤ ਬਾਈ।
ਹੁਣ ਕੰਪਿਊਟਰ ਕੰਪਿਊਟਰ ਨਹੀਂ ਕਰਨਾ ਕੁਛ?
ਕਰਨਾ, ਉਹ ਤਾਂ ਕਰਨਾ ਏ। ਪਤਾ ਕਿਆ ਕਰਿਆ?
ਉਹਦੇ ਨਾਲ ਨਾਲ ਨਾ ਕੰਧ ਤੇ ਮਿੱਟੀ ਲਾ ਲੂ ਕੇ ਉੱਪਰ ਪਤਲੀ ਪਤਲੀ ਸਵਾਹ ਜੀ ਮੈਂ ਵਿਛਾਤੀ, ਸਵਾਹ ਦਾ ਇੱਕ ਟਿੱਪਰ ਮੰਗਾਇਆ ਤਾਂ ਉਹ ਵਿਛਾ ਕੇ ਨਾ ਟਿੱਪਰ ਜਿਹਾ ਬਣਾਤਾ ਵੀ ਉੱਪਰ ਤੇ ਪਾਣੀ ਗਿਰੂਗਾ, ਉਹ ਟਿੱਪਰ ਐਂ ਆਈ ਜਾਊਗਾ, ਉੱਪਰ ਮਿੱਟੀ ਪਾਤੀ ਫੇਰ।
ਮਿੱਟੀ ਲਾਈ ਆ।
ਹਾਂ ਬਾਈ, ਜੀਰੀ ਐਤਕੀ ਆਪਾਂ ਇਹਦੇ ਕੋਲੇ ਲੈ ਜਾਣੀ ਸਿੱਧੀ ਉਹ।
ਨਹੀਂ, ਸਿੱਧੀ ਨਹੀਂ।
ਆ ਦੇਖ ਲੈ, ਡਰਦਾ।
ਆੜ੍ਹਤੀ ਦੇ ਥਰੂ ਆਊਗੀ, ਅਸੀਂ ਨਹੀਂ ਜਾਣੀ।
ਜੱਟ ਕਿਹੜਾ? ਹਾਂ, ਜ਼ਿਮੀਂਦਾਰ ਜਿੱਥੇ ਆ 6 ਮਹੀਨੇ ਤੇ ਕੱਟ ਲਿਆ, ਉੱਥੇ ਮੰਡੀ ਚ
ਆੜ੍ਹਤੀ ਦੇ ਥਰੂ ਆਊਗੀ ਸਾਡੀ ਤਾਂ ਬਾਈ, ਜਿੱਥੇ ਮਰਜ਼ੀ ਭੇਜੇ ਆੜ੍ਹਤੀ।
ਹਾਂ।
ਨਾ ਜਿਹੜੀ ਖਰਾਬ ਖਰੂਬ ਹੋਈ ਮਾੜੀ ਮੋਟੀ, ਅਗਲਾ ਸਿੱਧੀ ਸੈਲਰ 'ਚ ਜਾਂਦੀ ਹੁੰਦੀ ਆ।
ਕੋਈ ਚੱਕਰ ਨਹੀਂ। ਬਾਈ, ਜਿਹੜਾ ਆੜ੍ਹਤੀਆਂ ਵਾਂਗੂ ਅਸੀਂ ਵੀ ਕੱਟ ਲਾਉਂਗੇ ਫਿਰ।
ਬਾਈ, ਮੇਰੀ ਗੱਲ ਸੁਣ, ਠੀਕ ਹੈ, ਸਿੱਧੀ ਸੈਲਰ ਦੇ ਥਰੂ ਉੱਥੇ ਕੁਝ ਨਹੀਂ ਮਿਲਣਾ ਫਿਰ।
ਨਾ, ਜੇ ਫਾਰਮ ਨਹੀਂ ਮਿਲਦਾ।
ਹਾਂ, ਜੇ ਊਂ ਲੋੜ ਪੈ ਗਈ ਭੈਣ ਚੋ, ਸਹਿਜ ਨੂੰ ਤਾਂ ਹੱਥ ਖੜੇ ਕਰ ਦੇ, ਸਾਡੇ ਕੋਲ ਨਹੀਂ ਕੁਝ ਵੀ ਹੈਗਾ।
ਸਾਡੇ ਤਾਂ ਸੈਲਰ ਪਰ ਲੱਗ ਗਏ।
ਭੈਣ ਚੋ ਸੁਣ ਤਾਂ ਲੰਦਾ ਵੀ ਦੇ ਦਿੰਦਾ ਪੈਸੇ।
ਇਹਨੇ ਕਹਿਣਾ ਸਾਡੇ ਤਾਂ ਸੈਲਰ ਪਰ ਲੱਗ ਗਏ।
ਸਾਡੇ ਤਾਂ ਸੈਲਰ ਦੇ ਨਹੀਂ ਪੂਰੇ ਹੁੰਦੇ।
ਮਾਰਾਂ ਹੁਣ।
ਹੈਂ?
ਯਾਰ ਤੈਨੂੰ ਹੁਣ ਫੋਨ ਮਾਰਾਂ ਵੀ ਲੱਖ ਰੁਪਏ ਚਾਹੀਦਾ, ਤਾਂ ਲੱਖ ਰੁਪਏ ਕਹੂਗਾ, ਹਵੇਲੀ ਲੈ ਜਾ, ਆ ਜਾ।
ਚੱਲਦੀ ਆ ਤੇਰੀ, ਚੱਲਦੀ ਆ ਤੇਰੀ।
ਫੇਰ ਚੱਲਦੀ ਨਹੀਂ ਹੈਗੀ, ਸਾਲਾ ਜ਼ਬਾਨ ਹੁੰਦੀ ਆ।
ਉਹ ਤੂੰ ਸਾਨੂੰ ਕਹਿ, ਅਸੀਂ ਤੈਨੂੰ ਲਿਆ ਕੇ ਦਿੰਦੇ ਯਾਰ। ਉਹ ਤੂੰ ਸਾਨੂੰ ਕਹਿ, ਅਸੀਂ ਤੈਨੂੰ ਲਿਆ ਕੇ ਦਿੰਦੇ, ਕਿੰਨੇ ਚਾਹੀਦੇ ਬੋਲ।
ਉਹੀ ਕਹਿੰਦਾ ਮੈਂ, ਹੁਣ ਆਏ ਯਾਰ ਦਿੰਦਾ ਬੰਦੇ ਨੂੰ ਬੰਦਾ।
ਮੈਂ ਤੈਨੂੰ ਕਿਹਾ ਕਿ ਆੜ੍ਹਤੀ ਦੇ ਕੇ ਕਰਾਉਣਾ, ਤੂੰ ਦੱਸ ਯਾਰ, ਤੇਰੀ ਜ਼ਬਾਨ ਪਰ ਆ।
ਬਣਨੀ ਵੀ ਦੋ ਤਰ੍ਹਾਂ ਦੀ ਹੁੰਦੀ, ਜਿੱਕਣਾ ਉਹ ਬਾਈ ਕਹਿੰਦਾ ਵੀ ਤੇਰੀ ਬਣੀ ਵੀ ਆ। ਬਣੀ ਵੀ ਇੱਕ ਐ ਹੁੰਦੀ ਆ ਵੀ ਇੱਕ ਤਾਂ ਗੰਦੀ ਬਣੀ ਵੀ, ਇੱਕ ਹੁੰਦੀ ਵਧੀਆ ਬਣੀ ਵੀ। ਉਹ ਵਧੀਆ ਵਾਲੀ ਗੱਲ ਕਰਦਾ ਤੇਰੀ ਵੀ ਉਹ ਬਣੀ ਵੀ ਆ ਭਾਈ ਤੇਰੀ।
ਨਹੀਂ, ਉਹ ਤਾਂ ਤੈਨੂੰ ਕਿਹਾ ਤਾਂ ਹੈਗਾ ਵੀ ਜ਼ਬਾਨ ਤੇ ਬਿਨਾਂ ਹੀ ਮਿਲ ਜਾਣੇ, ਤੈਨੂੰ ਕਹਿ ਤਾਂ ਸਹੀ, ਤੂੰ ਬੋਲ ਤਾਂ ਕੱਢ।
ਹੁਣ ਇੱਕ ਤਾਂ ਹੋਏ ਹੀ ਆ, ਚਾਰੇ ਬਿਮਾਰ ਹੋ ਗਏ।
ਹੌਲੀ ਹੌਲੀ ਖਾਲੀ ਕਰ ਦੋ ਸਾਲੇ, 20 ਰੁਪਏ ਵੀ ਲਾਏ ਆ।
ਲੈ, 20 ਰੁਪਏ ਪਿੱਛੇ ਗਲਾ ਦੁਖਣ ਲਾ ਲਿਓ।
ਯਾਰ।
ਲਵਲੀ ਨੇ 50 ਰੁਪਏ ਲੈਣੇ ਇੱਕ ਵਾਰ ਦੇ, 70 ਸੱਚੋਂ।
ਕੁਛ ਨਹੀਂ ਹੁੰਦਾ, ਠੀਕ ਆ, ਪਾਣੀ ਇੰਨਾ ਨਹੀਂ ਠੰਡਾ।
ਜਾ ਹੁਣ ਘਰਾਂ ਜਾ ਕੇ ਚਾਹ ਚੂ ਪੀ ਲਾ, ਆ ਗਏ ਅਸੀਂ, ਜੇ ਇਹਨੂੰ ਟੈਸਟ ਕਰਨਾ।
ਬਾਈ, ਉਹਨੂੰ ਟੈਸਟ ਕਰਕੇ ਦੱਸ ਦਵਾਂ ਇਹਨੂੰ। ਕੱਲ੍ਹ ਨੂੰ ਇਹਨੇ ਜਾਣਾ। ਨਾ, ਨਾ, ਘਰਾਂ ਹੀ ਇਹਨੂੰ ਦੱਸ।
ਕੱਲ੍ਹ ਨੂੰ ਕਰਿਆ ਮੈਂ 4-5 ਕਿੱਲੇ ਆ ਮੁੰਡੇ ਦੇ ਯਾਰ।
ਫਿਰ ਜਾ ਆਉਂਗਾ ਕੱਲ੍ਹ ਨੂੰ, ਮੇਰਾ ਟਾਈਮ ਨਹੀਂ ਹੈਗਾ, ਮੈਂ ਕੱਲ੍ਹ ਨੂੰ ਫੇਰ ਉੱਥੇ
ਨਾ, ਉੱਥੇ ਲਾ ਕੇ ਦੇਖੋ ਇਹਨੂੰ।
ਕਹਿੰਦਾ ਨੇਰੇ 'ਚ ਹੋਣਾ ਕਮਰੇ 'ਚ।
ਕਮਰੇ 'ਚ ਦਿਖਾਉਣਾ ਇਹਨੂੰ।
ਠੀਕ ਆ ਬਾਈ।
ਨੇਰੇ ਵਿੱਚ ਸਿਗਨਲ।
ਦੇਖ ਲੈ ਫਿਰ ਤੂੰ।
ਲਾਈਟ ਦਿਖੂਗੀ।
ਤੈਨੂੰ ਉਰੇ ਪਤਾ ਲੱਗ ਜੂਗਾ। ਮੇਰੇ ਤੇ ਕੱਲ੍ਹ ਉੱਥੇ ਨੂੰ ਇਹਨੇ ਫੋਨ ਕਰੀ ਜਾਣੇ, ਮੇਰੇ ਤੇ ਜਾ ਨਹੀਂ ਹੋਣਾ, ਫੇਰ ਇਹਨੇ ਭੱਜੇ ਆਉਣਾ ਉੱਥੇ ਤੇ, ਮੈਨੂੰ ਪਤਾ ਹੈਗਾ। ਇੱਕ ਵਾਰੀ ਹੁਣ ਨਵਾਂ ਸਿਸਟਮ ਹੈ ਤੇ ਬੇਧੜਕੀ ਹੀ ਚੱਕ ਹੋ ਜੂਗੀ। ਇਹਨੂੰ ਦੱਸ ਦੇਣਾ ਵੀ ਭਾਈ ਆ ਦੇਖ ਇਹਨੂੰ, ਓਕੇ ਆ।
ਜਾ, ਜਾ, ਲੈ ਜਾ, ਜਾ ਚਾਹ ਪੀ ਲੈ।
ਚੱਲ ਪੀ ਆ।
ਗੱਗਾ ਕਿੱਥੇ ਹੁਣ?
ਗੱਗਾ ਮੈਚ ਖੇਲਣ ਗਿਆ ਵਾ।
ਖੇਡਦਾ ਨਹੀਂ ਆਉਂਦਾ?
ਪਤਾ ਨਹੀਂ, ਫੋਨ ਕਰਕੇ ਦੇਖ ਲੈ।
ਸਤਿ ਸ੍ਰੀ ਅਕਾਲ ਅੱਜ ਦਾ।
ਹਾਂ।
ਅੱਜ ਨਹੀਂ ਆਉਂਦਾ।
ਅੱਜ ਯਾਰ ਕੱਲ੍ਹ ਨੂੰ ਦੋ ਦਿਨ ਮੈਚ ਆ ਉਹਦੇ, ਆਈ ਨਹੀਂ ਪਤਾ ਕਿੱਥੇ ਆ।
ਚੱਲ ਕੋਈ ਨਹੀਂ।
ਆ ਜਾਣਾ ਉਹਨੇ।
ਹੈਗੇ ਅਸੀਂ।
ਹੈਂ?
ਅਸੀਂ ਹੈਗੇ ਆ।
ਹਾਂ, ਦਬਦੇ ਆ ਇੱਥੇ।
ਅਸੀਂ ਕਰਦੇ ਆ, ਟਾਈਮ ਸਟਾਰਟ ਹੈ।
ਹਾਂ, ਆਹੀ ਪੰਗਾ।
ਆਹੀ ਪੰਗਾ ਨਹੀਂ ਹੈਗਾ, ਤੂੰ ਹੀ ਆ।
ਉਹ ਮੈਂ ਤਾਂ ਤੈਨੂੰ ਕੱਦਾਂ ਦਾ ਫੋਨ ਕਰਦਾ।
ਤੂੰ ਆਉਂਦਾ ਨਾ ਬਾਹਰ ਦਾ।
ਲੈ, ਮੇਰੇ ਗਲ ਪੈ ਜਾ ਦੱਸ।
ਮੇਰੇ ਨਹੀਂ ਆਉਣਾ ਹੈਗਾ।
Pamma Bai ਲੇਟ ਨਿਕਲ।
ਹੁਣ ਸਵੇਰ ਦਾ ਇਹ ਮੈਂ ਨਾ ਪੰਜ ਗੇੜੇ ਮਾਰੇ ਆ।
ਮਾਰੇ ਆ ਮੰਡ।
ਜਿੰਨੀ ਮਰਜ਼ੀ ਵੀਡੀਓ ਬਣਾ ਲੈਂਦਾ।
ਮੈਂ ਕਹਿੰਦਾ ਦੋ ਦਿਨ ਦੇ ਬਲੌਗ ਐਡਵਾਂਸ ਰੱਖਦਾ ਜੋ ਤੂੰ।
ਮੈਂ ਕਹਿੰਦਾ ਨੇ ਮਹੀਨੇ ਦੇ ਇਕੱਠੇ ਬਣਾ ਦੇਣੇ ਇੱਕ ਦਿਨ।
ਫਿਰ ਤੂੰ ਬਣਾਉਣੇ ਆ, ਹਾਂ, ਸੇਵਾ ਰੱਖ ਮਾੜੀ।
ਬਣਾਉਣੇ ਆ ਚਾਹੀਦਾ ਬੰਦਾ।
ਆ ਬਿੰਦਰ ਨੂੰ ਅਸੀਂ ਛੇੜ ਕੇ ਹਟੇ ਸੀਗੇ, ਬਲੌਗ ਦੀ ਗੱਲ ਕਰੀ, ਬਿੰਦਰ ਕਹਿੰਦਾ ਮੇਰੇ ਕੋਲ 3 ਦਿਨ ਦੇ ਪਏ ਆ। ਮੈਂ ਇੰਨੇ ਨੂੰ ਤਾਂ ਬਾਸੀ ਕਰ ਦੇਣੇ ਇਹ।
ਇੱਧਰ ਰੱਖ ਦੇ ਬਾਈ, ਤਾਜ਼ਾ ਹੀ।
ਤਾਜ਼ਾ ਕਿ ਸ਼ਾਮ ਨੂੰ ਕਈ ਵਾਰੀ ਬਣਦਾ ਵੀ ਨਹੀਂ ਹੈਗਾ।
ਸਾਡਾ ਇੱਕ ਹੀ ਬਣਿਆ ਬਾਈ, ਇੱਕ ਬਣੀ ਨਹੀਂ ਅੱਜ।
ਉਹੀ ਕਹਿੰਦਾ।
ਤੂੰ ਦੇਖਦਾ ਜਾਈਂ ਤੂੰ।
ਹਫ਼ਤੇ ਦਾ ਮੇਰੇ ਵਿੱਚ ਨੂੰ ਇੱਕ ਅੱਧਾ ਦਿਨ ਇਹ ਬਾਅਦ ਪੈਣਾ, 2 ਦਿਨ ਪੈ ਜੂ ਵੱਧ।
ਹੁਣ ਜਾਣਾ ਅਸੀਂ ਦੇਖਦੇ ਆ ਹੁਣ।
ਕਿੱਥੇ ਨੂੰ ਜਾਣਾ?
ਹੁਣ ਰੌਤਾ ਕਿ ਨਹੀਂ ਜਾਣਾ ਉੱਥੇ, ਉਹ ਵੀ ਮੋਟਰ ਚਲਾਉਣੀ ਆ ਅੱਜ ਰਾਤ ਨੂੰ। ਰਾਤ ਨੂੰ ਲਾਈਟ ਆਉਂਦੀ ਹੈ ਨਾ ਉਰੇ?
ਹਾਂ।
ਉਹ ਬਣਾਉਣਾ ਹੁਣ ਜਾਂ ਮੈਂ ਉਹਦਾ ਟ੍ਰਾਂਸਫਾਰਮਰ
ਆਉਂਗੀ ਬਾਈ ਰਾਤ ਨੂੰ।
ਫਿਊਜ਼ ਲਾਇਆ ਨਹੀਂ?
ਕਿੱਥੇ ਲਾਇਆ ਹੁਣ?
ਲਾ ਦੇ ਹੁਣ, ਲਾਈਟ ਭੱਜੀ ਵੀ ਆ।
ਭੱਜੀ ਵੀ ਹੈ, ਤਾਂ ਹੀ ਕਹਿੰਦਾ ਮੈਂ ਹੁਣ ਲਾ ਕੇ ਆਉਂਗਾ।
ਘੋੜਾ ਕੱਟ ਕੇ ਨਾ।
ਚਾਹ ਚੂਹ ਪੀ ਕੇ ਚੱਲਦੇ ਆ।
ਘੋੜਾ ਕੱਟ ਕੇ ਲਾ ਦੇ।
ਚਾਹ ਚੂਹ ਪੀ ਕੇ ਚੱਲਦੇ ਆ।
ਸਾਜਰੇ ਉੱਠਣਾ ਪੈਣਾ ਮੈਨੂੰ।
ਨਾ ਨਾ, ਸਾਜਰੇ ਕਾਹਨੂੰ ਉੱਠਣਾ। ਚੱਲ ਠੀਕ ਆ, ਮਿਲਦੇ ਆ, ਉਧਰ ਵੀ ਜਾ ਆਈਏ, ਗੇੜਾ ਮਾਰ ਆਈਏ।
ਠੀਕ ਆ ਜੀ।
ਲਓ ਜੀ, ਸਬਜ਼ੀ ਲਾਉਣ ਲੱਗੇ ਥੋੜੀ ਜੀ, ਕਿਆਰੀਆਂ ਗੁੱਡਤੀਆਂ ਦੀਆਂ। ਮੈਂ ਲਾ ਦਈਏ, ਚੱਲ ਖਾਣ ਨੂੰ ਹੋ ਜੂਗੀ ਥੋੜੀ ਜੀ।
ਜੀ, ਘਰ ਦੀ।
ਗੋਭੀ ਲੱਗੇ ਲਾਉਣ, ਦੇਖਦੇ ਕਿੰਨੀ ਕੁ ਲੱਗਦੀ ਆ। ਦੋ ਗੁੱਛੀਆਂ ਲੈ ਤਾਂ ਗੋਭੀ ਦੀਆਂ, ਮੈਂ ਲਾ ਦਈਏ ਚੱਲ। ਖੁਰਪਾ ਕਿੱਥੇ ਆ?
ਖੁਰਪਾ ਰਿਹਾ, ਮੈਂ ਲਿਆਇਆ।
ਇਹਨੂੰ ਪਾਣੀ ਲਾਉਣਾ ਹੁਣ।
ਠੀਕ ਹੈ ਜੀ, ਮੈਂ ਛਿੜਕ ਦੂੰਗਾ।
ਭਰ ਦੇਣਾ ਇਹਨਾਂ ਨੂੰ, ਛਿੜਕਣਾ।
ਅੱਛਾ, ਬੱਟਾ ਲਾਈਨਾਂ ਜੀ ਭਰ ਦੂੰਗਾ। ਖੁਰਪੇ ਦੀ ਤਾਂ ਵੈਸੇ ਜ਼ਰੂਰਤ ਨਹੀਂ।
ਤੇ ਸਾਈਡ ਵਾਲੇ ਨੂੰ ਲੋੜ ਪਊਗੀ।
ਠੀਕ ਹੈ। ਲੱਗ ਜਾਣਗੀਆਂ ਤਿੰਨ ਲਾਈਨਾਂ 'ਚ?
ਨਾ ਨਾ, ਤਿੰਨ 'ਚ ਕਿੱਥੇ ਲੱਗਣਾ?
ਦੋਹੇ ਗੁੱਛੀਆਂ ਲੱਗਣਗੀਆਂ ਨਹੀਂ?
ਹਾਂ, ਵੱਜ ਜਾਣਗੀਆਂ।
ਅੱਛਾ।
ਬਾਕੀ ਦੇਖਦੇ ਆ ਲਾ ਕੇ ਕਿਆ ਕਹਿੰਦੀ ਆ।
ਠੀਕ ਹੈ ਜੀ। ਹਾਂਜੀ।
ਬਾਕੀ ਮੈਂ ਲਾ ਕੇ ਦੇਖਦੇ ਆ ਕਿਆ ਕਹਿੰਦੀ ਆ ਵੀ।
ਹੋਰ ਕਿਆ ਕੁਛ ਲਾਉਣਾ?
ਹੋਰ ਧਨੀਆ, ਪਾਲਕ, ਮੇਥੀ, ਬਸ ਆਹੀ ਕੁਛ ਆ, ਹੋਰ ਕਿਆ ਹੁੰਦਾ।
ਉਰੇ ਸਾਰੇ 'ਚ।
ਇਹਨੂੰ ਕਿਆ ਲੱਗੇ ਦਿੱਤਾ ਕਿੰਨੇ ਕਿੰਨੇ ਕੁ ਨੂੰ?
ਹਾਂ, ਇਹ ਨਿੰਬੂ ਆ ਕਿ ਸੰਤਰੇ ਆ?
ਪਤਾ ਨਹੀਂ, ਹੁਣ ਬੜਾ ਹੋਏ ਤੇ ਪਤਾ ਲੱਗੂ।
ਖਾਸੇ ਲੱਗੇ ਹੋਏ ਵੈਸੇ। ਖਾਸੇ ਲੱਗੇ ਹੋਏ ਮੈਂ ਕਿਹਾ ਜੀ। ਹੈਗਾ ਤਾਂ ਛੋਟਾ ਜਿਹਾ ਹੀ ਆ। ਹੈਗਾ ਤਾਂ ਛੋਟਾ ਜਿਹਾ ਹੀ ਆ।
ਹਾਈਬ੍ਰਿਡ ਆਉਣ ਲੱਗ ਗਏ ਹੁਣ, ਛੋਟੇ ਛੋਟੇ ਜਿਹੇ ਨੂੰ ਲੱਗੀ ਜਾਂਦੇ ਆ।
ਨਿੰਮ ਵਧੀਆ ਹੋ ਗਈ ਆਪਣੀ, ਹੈ ਐਨ। ਜਾਮਣ ਨਹੀਂ ਹੋਈ ਐਨ ਹਲੇ, ਜਾਮਣ ਘੱਟ ਹੋਈ ਆ।
ਜਾਮਣ ਤੂਤ ਵੀ ਹੋਇਆ, ਸਭ ਕੁਝ ਹੋਇਆ ਆ।
ਤੂਤ ਤਾਂ ਹੋ ਗਿਆ। ਆਹ ਅਮਰੂਦ ਵੀ ਲਾਇਆ ਤਾਂ ਆਪਾਂ ਜਿਹੜਾ, ਉਹ ਵੀ ਹੋ ਗਿਆ।
ਸਭ ਕੁਝ ਹੋ ਗਿਆ। ਚੱਲ ਲਾ ਫਿਰ ਹੁਣ।
ਲੱਗਿਆ ਮੈਂ, ਆਜੋ, ਹਟੋ ਫਿਰ।
ਮੈਂ ਲਾ ਲਾ ਤੂੰ ਵੀ।
ਠੀਕ ਆ ਜੀ, ਦੂਈ ਲਾਈਨ ਮੈਂ ਲਾ ਦਿੰਦਾ।
ਗਾਹਾਂ ਗੁੱਡ।
ਠੀਕ ਹੈ।
ਲਓ ਜੀ, ਉਧਰ ਧਨੀਆ, ਪਾਲਕ, ਮੇਥੇ ਬੀਜ ਤੇ, ਇੱਧਰ ਲਾਤਾ ਸਾਗ ਇੱਕ, ਉਧਰ ਲਾਤੀ ਗੋਭੀ। ਜਿਹੜਾ ਗੱਬੇ ਰਹਿ ਗਿਆ, ਇਹਦੇ ਵਿੱਚ ਵੀ ਕੱਲ੍ਹ ਨੂੰ ਕੋਈ ਬੀਜਦੇ ਆ ਸਾਗ ਸੂਗ, ਹੋਰ ਕੁਛ। ਇੰਨਾ ਕੁ ਇੰਨੇ ਨਿਬੜ ਗਿਆ ਹੁਣ ਇਹ। ਬਾਕੀ ਕੱਲ੍ਹ ਨੂੰ ਹੋਰ ਲਿਆ ਕੇ ਦੇਖਦੇ ਆ, ਕੋਈ ਲਾਉਂਦੇ ਆ। ਚੀਨੀ ਸਰੋਂ ਬੀਜਾਂਗੇ ਥੋੜੀ ਜੀ, ਡੌਲਾਂ ਪਾ ਮੂਲੀਆਂ ਲਾਤੀਆਂ। ਬਾਕੀ ਦੇਖਦੇ ਆ ਹੁਣ ਕਿਆ ਬਣਦਾ ਕਿਆ ਨਹੀਂ, ਜਿਹੜਾ ਕੁਛ ਹੋਊਗਾ। ਪਰ ਹਾਲ ਦੀ ਘੜੀ ਤਾਂ ਵਧੀਆ ਲੱਗਦੇ ਆ। ਚਾਰ ਲਾਈਨਾਂ ਲਾਤੀਆਂ ਗੋਭੀ ਦੀਆਂ, ਦੋ ਤਿੰਨ ਫੇਰ ਲਾ ਦਾਂਗੇ ਕਿਦਣੇ ਹਫ਼ਤੇ ਕੁ ਤੱਕ। ਹਲੇ ਇਕੱਠੀ ਕਾਹਨੂੰ ਲਾਉਣੀ ਆ, ਮੈਂ ਕਿਹਾ ਬਾਕੀ ਹਫ਼ਤੇ ਕੁ ਤੱਕ ਲਾ ਦਾਂਗੇ। ਬੇ ਡੋਡੀ ਪੈ ਗਈ ਕਹਿੰਦਾ।
ਕਾਪਰ ਦੀ ਸਪਰੇਅ ਹੋਣੀ।
ਕਾਪਰ ਨਹੀਂ ਹੋਣੀ ਹੈਗੀ।
ਨਹੀਂ ਭਾਈ, ਫਿਰ ਕਿਵੇਂ ਸਿੱਲ ਹੀ ਸਿੱਲ ਹੀ ਜ਼ਿਆਦਾ। ਹੁਣ ਨਵਾਂ ਪਾਣੀ ਇੱਥੇ ਪੈਂਦਾ ਮੋਟਰ ਦਾ, ਬੰਦੇ ਨਹੀਂ ਕਰਦੇ ਪਾਣੀ ਦਾ ਮੋਟਰ।
ਬੰਦੇ ਨਹੀਂ ਕਰਦੇ ਇਹ।
ਹੈਂ?
ਪਾਣੀ ਤਾਂ ਸੁੱਕਾ ਹੈ।
ਅਸੀਂ ਤਾਂ ਧਰਤੀ ਨੂੰ ਪਾਣੀ ਦਿਖਿਆ।
ਤਾਂ ਸੁੱਕਾ ਹੈ, ਉਹ ਡੋਡੀ ਪੈਂਦੀ ਓ ਪੈਂਦੀ ਹੈ ਜਿਹੜੇ ਬੀਜ ਸਾਲੇ ਇਹ।
ਕਿਹੜੀ ਕਰੂੰਗਾ ਹੁਣ?
ਗੈਲੀਲੀਓ ਕਰਦੇ ਬਾਈ।
ਨਹੀਂ ਜਦੇ ਇਹਨਾਂ ਨੂੰ ਜ਼ਮੀਨ ਇੱਥੇ ਨਾ ਕਦੇ ਜੀਰੀ ਨਹੀਂ
ਦੇਖ ਲੈ, ਸਮਝ ਲੈ ਹੁਣ। ਕਿਹੜੀ ਕਰੂੰਗਾ? ਕਰਨੀ ਨਹੀਂ?
ਲੋੜ ਨਹੀਂ ਮੈਨੂੰ ਲੱਗਦੀ।
ਨਹੀਂ, ਨਹੀਂ, ਇੱਕ ਕਰਦੇ।
ਤੂੰ ਤਾਂ ਵਧਣੀ ਹੈ।
ਇਹਦਾ ਭਰਾਵਾ ਹਲੇ ਪਾਣੀ ਮੰਗਣੇ ਦੋ।
ਆ ਦੇਖ।
ਇਹਨੇ ਤਾਂ ਹਲੇ ਪਾਣੀ ਮੰਗਣੇ ਆ ਦੋ ਤੇਰੀ ਨੇ।
ਪੂਰੀ ਬੰਦ ਹੋ ਜਾਣਾ।
ਇੱਧਰ।
ਜਿੱਥੇ ਆ ਗਈ ਉੱਥੇ ਹੀ ਬੰਦ ਹੋ ਜਾਣਾ ਬਸ।
ਇੱਕ ਮਿੰਟ। ਪਾਣੀ ਨਾ ਲਾਈਂ ਇਹਨੂੰ ਬਿਲਕੁਲ ਵੀ, ਸੁਕਾ ਦੇ, ਚਿੱਟੀ ਕਰ ਦੇ।
ਬਾਬੇ, ਕਿੰਨੀ ਕੁ ਕਰ ਲੂੰਗਾ? ਪਹਿਲਾਂ ਹੀ ਚਿੱਟੀ ਪਈ ਆ।
ਆਪਣੀ ਸਪਰੇਅ ਕਰ ਦੇ ਇੱਕ।
ਹਾਂ, ਪਹਿਲਾਂ ਹੀ ਚਿੱਟੀ ਪਈ ਆ।
ਨਹੀਂ।
ਪਾਣੀ ਤਾਂ ਲੱਗੂਗਾ ਇੱਕ।
ਸਪਰੇਅ ਕਰ ਦੇ, ਪਾਣੀ ਨਾ ਲਾਈਂ।
ਇੱਕ ਤਾਂ ਬਾਬੇ ਪਾਣੀ ਲੱਗਣਾ ਇਹਨੂੰ।
ਮੈਂ ਕਿਹਾ ਪਾਣੀ ਜਦ ਦੇਖੂ ਜਦ ਲੱਗੂਗੇ।
ਸੋਹਣੀ, ਪਹਿਲਾਂ ਕੁਛ ਨਹੀਂ ਸੀ।
ਸਪਰੇਅ ਕਰਾ ਦੇ।
ਇੱਕ ਅੱਧਾ ਹੋ ਜਾਂਦਾ ਛਿੜਕਾ ਛੁੜਕਾ।
ਕਰਾ ਦੇ ਸਪਰੇਅ।
ਕਿੰਨੀ ਜਗ੍ਹਾ?
ਕਿੱਲਾ ਕੁ ਹੋਣਾ।
ਉਹ ਮੋਟਰ ਪਰ ਵੀ ਸਾਲੀ ਆਏ ਹੋ।
ਸਾਰੇ ਪਰੇ। ਫਿਰ ਕਰਾ ਦੇ ਬਾਈ, ਬਹੁਤ ਨੁਕਸਾਨ ਕਰਨਾ ਇਹਨੇ। ਇਹ ਤਾਂ ਬਹੁਤ ਸਾਲੀ ਲਾਗ ਆ, ਜਿਹੜਾ ਲਾਗ ਵਾਲੀ ਹੁੰਦੀ ਨਾ, ਖਾਜ ਵਾਲੀ ਬਿਮਾਰੀ।
ਆ ਦੇਖ, ਆ ਦੇਖ।
ਇਹਨੇ ਗਾਂ ਲੱਗੀ
ਨਹੀਂ ਹੈਗੀ, ਇਹ ਵਿੱਚ ਵੀ ਆ, ਉਹ ਦੇਖ।
ਲੈ।
ਉਹ ਦੇਖ, ਮੈਂ ਦੇਖ ਰਹੀ, ਉਹ ਦੇਖ ਵਿੱਚ ਵੀ ਆ।
ਕਿੱਕਣਾ ਉੜਦੀ ਆ। ਤੂੰ ਜੱਦੇ ਨੇ ਨਹੀਂ ਦੇਖੀ ਹੈਗੀ ਇਹ।
ਸਪਰੇਅ ਤੇ ਬਾਅਦ ਪਈ ਆ, ਪਹਿਲਾਂ ਸਪਰੇਅ ਕਰਾਈ ਤੀ ਮੈਂ।
ਨਹੀਂ।
ਕਰਾ ਦੇ ਹੁਣ ਵੀ ਇਹਨੇ ਇੱਥੇ ਹੀ ਖਤਮ ਹੋ ਜਾਣਾ। ਇੱਥੇ ਹੀ ਖੜ ਜਾਣਾ ਜਿੱਥੇ ਹੈਗੀ ਹੈ। ਇੱਥੇ ਹੀ ਖੜ ਜਾਣਾ।
ਨੁਕਸਾਨ ਕਰ ਦੇਣਾ ਇਹਨੇ ਬਹੁਤ।
ਨਹੀਂ ਤੇਰੀ ਇਹ ਵਧੀ ਜਾਣੀ ਗਾਹਾਂ ਗਾਹਾਂ, ਧੂੜ ਜਾਈ ਜਾਣੀ, ਜਿੱਕਣਾ ਉੱਕਣਾ ਹੀ ਵਧੀ ਜਾਣੀ ਹੈ। ਸਮਝਿਆ?
ਜਿੱਦਣ ਸਪਰੇਅ ਕਰਾਈ, ਉਦਣ ਸਾਫ਼ ਸੀ।
ਤੂੰ ਐਂ ਕਰ, ਸਪਰੇਅ ਕਰਾ ਦੇ ਭਾਈ, ਫਰਕ ਫੁਰਕ ਤਾਂ ਕੁਛ ਨਹੀਂ ਪੈਂਦਾ ਹੁੰਦਾ। ਸਪਰੇਅ ਕਰਾ ਦੇ।
ਨਹੀਂ, ਫਰਕ ਨਹੀਂ।
ਘਬਰਾ ਨਾ ਜਾਵੇ, ਫਰਕ ਨਹੀਂ ਪੈਂਦਾ ਡੋਡੀ ਦਾ, ਝਾੜ ਉਨਾ ਹੀ ਰਹੂਗਾ, ਦੇਖ ਲਈ।
ਡੋਡੀ ਫਿਰ ਸਾਲੇ ਲਾ ਕੇ ਉਹ ਵੀ ਟੋਕਰੇ ਭਰਦੇ ਆ, ਮਾਰ ਮਾਰ ਕੇ ਝਾੜੂ।
ਆ ਪੰਗਾ।
ਉੱਥੇ ਤਾਂ ਫਿਰ ਉਹਦਾ ਫਿਰ ਆਪ ਹੀ ਗਿਰ ਜਾਣੀ ਆ, ਬਾਹਰ ਆ ਜਾਣੀ ਆ।
ਆਹੋ, ਆ ਤਾਂ ਜਾਣੀ।
ਪੱਖੇ ਤੇ ਮਾਰਨੀ ਆਵੇ।
ਪੱਖਾ ਨਹੀਂ ਮਾਰਦਾ ਹੈਗਾ ਇਹਨੂੰ, ਭਾਰੀ ਹੁੰਦੀ ਆ, ਇਹ ਵਿੱਚੇ ਰਹਿ ਜਾਂਦੀ ਆ।
ਇਹਦਾ ਪਤਾ ਕਿਆ
ਇਹਦੇ ਪਰ ਰੜਕਾ ਵੱਜ।
ਹਾਂ, ਰੜਕਾ ਵੱਜਣਾ।
ਇਹ ਨਾ ਹੁਣ ਤੇਰੀ ਡੋਡੀ ਆ ਜਿਹੜੀ, ਹੁਣ ਉਹ ਵੀ ਖਤਮ ਹੋ ਜਾਣੀ ਜੇ ਸਪਰੇਅ ਕਰਾਤੀ।
ਜੇ ਰੋਕੂੰਗਾ, ਪਤਾ ਕੀ ਗੱਲ ਹੋਣਾ, ਦੇਖ, ਇਹਨੇ ਖਤਮ ਨਹੀਂ ਹੋਣਾ, ਇਹਨੇ ਰੁਕ ਜਾਣਾ।
ਰੁਕ ਜਾਣਾ ਇਹਨੇ ਉੱਥੇ ਹੀ। ਉਹਦੇ ਬਾਅਦ ਜੇ ਜ਼ਿਆਦਾ ਡੋਡੀ ਪੈ ਗਈ, ਤੇਰੇ ਧਾਨ ਤਾਂ ਜਿਹੜੇ ਸਾਫ਼ ਆ, ਉਹ ਵੀ ਕਾਲੇ ਕਰ ਦੇਣੇ ਇਹਨੇ।
ਹਾਂ, ਉਹ ਤਾਂ ਫਿਰ ਕਰਨਾ ਹੀ ਆ।
ਸਮਝ, ਸਾਲੇ ਹੋਰ ਰੰਗ ਬਣ ਜਾਂਦਾ।
ਲਾਲ ਹੋ ਜਾਣੇ, ਲਾਲ।
ਹਾਂ, ਇਹ ਫਰਕ ਪੈਣਾ। ਕਰਾ ਦੇ ਤੂੰ, ਕਰਾ ਦੇ, ਕਿਤੇ ਨਹੀਂ ਕੁਛ ਨਹੀਂ ਹੁੰਦਾ। ਭਈਏ ਹੈਗੇ ਬਥੇਰੇ। ਹੋਰ ਚੈੱਕ ਕਰਾ ਦੇ।
ਹੈਂ? ਕਰਾ ਦੇ ਯਾਰ।
ਗਲੀਲੋ ਕਰਾ ਦੇ, ਗਲੀਲੋ।
ਗਲੀਲੋ ਨਹੀਂ, ਗੈਲੀਲੀਓ ਆ। ਹਾਂ, ਜੇ ਉਹ ਕਰਾਉਣੀ ਉਹ ਕਰਾ ਲੈ। ਕਾਪਰ ਦੂਜੀ ਆਉਂਦੀ ਇੱਕ, ਕੋਸਿਡ ਆਉਂਦੀ ਇੱਕ, ਉਹ ਵੀ ਹੋ ਜਾਣੀ।
ਚੱਲ ਦੇਖਦੇ ਆ। ਜਿਹੜੀ ਮੈਂ ਕਰੀ ਆ।
ਤੈਂ ਨਹੀਂ ਕਰੀ ਹੈਗੀ ਉਹ ਵੀ, ਉਹ ਹੋਰ ਆ ਇੱਕ। ਜਿਹੜੀ ਤੈਨੂੰ ਭੇਜੀ ਤੀ ਬਾਈ ਨੇ, ਜਿਹੜੀ ਤੈਨੂੰ ਭੇਜੀ ਨਹੀਂ ਤੀ, ਤੈਂ ਮੈਨੂੰ ਭੇਜੀ ਤੀ ਉਹ। ਤੇ ਯੂਰੀਆ ਵੀ ਥੋੜਾ ਹੀ ਆ।
ਉਹ ਜੀਰੀ ਤਾਂ ਪਹਿਲੀ ਵਾਰ ਲੱਗੀ ਆ ਉਰੇ।
ਪੰਗਾ ਆਹੀ ਆ।
ਪਹਿਲੀ ਵਾਰੀ ਜੀਰੀ ਲੱਗੀ।
ਪਹਿਲੀ ਵਾਰ ਲੱਗੀ ਆ ਜੀਰੀ।
ਤਕੜੀ, ਤਕੜੀ ਜ਼ਮੀਨ ਤਕੜੀ।
ਹਾਂ, ਇੱਥੇ ਬੀਜ ਦੂਆ ਚਾਹੀਦਾ ਤਾਂ ਕੋਈ ਹੋਰ।
26 26।
ਜਿਹਨੇ ਕਦੇ ਮਤਲਬ ਇੰਨਾ ਰੇਹ ਪਾਣੀ ਨਹੀਂ ਮੰਗਦਾ।
26 ਨੂੰ ਸਾਡੇ ਥੋੜੀ ਪਈ ਵੀ ਮੋਟਰ।
26 ਨਹੀਂ, ਕੋਈ ਹੋਰ ਬੀਜ।
ਤੁਹਾਡੇ ਵੀ ਪਈ ਵੀ ਆ।
ਹਾਂ, ਬਹੁਤ ਇਹਦੇ ਵੀ।
ਬਹੁਤ ਪੈ ਗਈ ਮੋਟਰ, ਸਪਰੇਅ ਕਰਤੀ, ਉੱਥੇ ਰੁਕ ਗਈ, ਉੱਥੇ ਰੁਕ ਗਈ ਬਸ।
ਨਹੀਂ ਦੀ ਮੇਰੇ ਵਾਂਗੂ।
ਹਾਂ, ਇੱਕਣਾ ਹੀ ਹੈ। ਰੁਕ ਗਈ ਉੱਥੇ ਬਸ।
ਸਪਰੇਅ ਨੇ ਜਦੇ ਰੋਕ ਦੇਣੀ।
ਤੂੰ ਤਾਂ ਕਰਾ ਦੇ, ਘੋਲ ਨਾ ਕਰ।
ਮੇਰੇ ਇੱਕ ਬੂਝੇ ਨੂੰ ਤੀ।
ਜੇ ਤੂੰ 2-4 ਦਿਨ ਦੇਖੀ ਗਏ ਨਾ, ਹੋਰ ਵੱਧ ਜਾਣਾ।
ਉੱਥੇ ਹੀ ਖੜ ਗਈ।
ਉੱਥੇ ਹੀ ਖੜ ਗਈ, ਇੱਕ ਬੂਝੇ ਭਰੇ ਆ ਉੱਥੇ ਹੀ। ਮੈਂ ਰੋਜ਼ਾਨਾ ਦੇਖਦਾ, ਰੋਜ਼ਾਨਾ।
ਤੈਂ ਤਾਂ ਬਾਬੇ ਉਹਦਾ ਸਕੈਨ ਕਰ ਦੇਣਾ ਰੋਜ਼ ਆ ਜਾ ਕੇ ਵੀ ਹਾਂ ਵੀ ਵਧੀਆ, ਦਾਣੇ ਗਿਣਦਾ ਹੋਣਾ ਵੀ ਇੱਕੇ ਭਰੇ ਆ ਬਸ।
ਇੱਕ ਭਰਾ, ਇੱਕ ਬੂਝੇ ਨੂੰ।
ਦਿਖਾਈ ਫੁਰਤੀ, ਫੁਰਤੀ ਦਿਖਾਈ ਪਰ।
ਕੱਲ੍ਹ ਨੂੰ ਕਰਾ ਦੇ।
ਕਰਨੀ ਹੈ।
ਹਾਂ।
ਮਾਸੜ ਦੇ ਪੈ ਗਈ ਤੀ ਬਿਮਾਰੀ। ਮਾਸੜ ਨਾਲ 3 ਵਜੇ ਤੱਕ ਖੇਤ ਨੂੰ ਦੇਖ ਕੇ ਆਏ ਆ। ਸ਼ਾਮ ਨੂੰ 5 ਵਜੇ ਸਪਰੇਅ ਕਰਾਤੀ ਲਿਆ ਕੇ।
ਕੱਲ੍ਹ ਨੂੰ ਸਪਰੇਅ ਕਰਾ ਦੇ ਇਹਨੂੰ।
ਹਾਂ।
ਹਾਂ।
ਪਾਣੀ ਵਧੀਆ ਲਵਾਈ, ਠੀਕ ਆ?
ਤਾਂ ਗੱਲ ਬਣਦੀ।
ਪਾਣੀ ਜ਼ਿਆਦਾ ਲਵਾ, ਪਾਣੀ ਜ਼ਿਆਦਾ, ਪੰਪ ਜ਼ਿਆਦਾ ਲਵਾ।
ਹਾਂ, ਛੇ ਸੱਤ ਪੰਪ ਲਵਾ ਦੀਂ ਕਿੱਲੇ ਦੇ।
ਲਾ ਦੇ ਸਾਲੀ ਨੂੰ।
ਪਾਣੀ ਜ਼ਿਆਦਾ। ਚਲੋ ਠੀਕ ਆ ਜੀ ਫਿਰ। ਸਤਿ ਸ੍ਰੀ ਅਕਾਲ ਜੀ।